ਆਪਾਂ ਪਹੁੰਚ ਗਏ ਜੀ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ ਦੇ ਬਿਲਕੁਲ ਨੇੜੇ। ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤੇ ਅੱਜ ਤਰੀਕ ਹੈਗੀ 17 ਜੁਲਾਈ 2025 ਤੇ ਸਮਾਂ ਸਵੇਰੇ 9:30 ਵਜੇ ਦਾ ਹੋ ਗਿਆ। ਤੇ ਕੱਲ ਆਪਾਂ ਅਨੰਦਪੁਰ ਸਾਹਿਬ ਆ ਗਏ ਸੀਗੇ, ਕੱਲ ਦੇ ਬਲੌਗ ਦੇ ਵਿੱਚ ਆਪਾਂ ਜਿਵੇਂ ਦਿਖਾਇਆ ਸੀ। ਤੇ ਚੱਲਦੇ ਆਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਦੇ ਆਂ, ਮੱਥਾ ਟੇਕਦੇ ਆਂ, ਫਿਰ ਇੱਥੋਂ ਆਪਣਾ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ ਤੇ ਅੱਗੇ ਨੂੰ ਨੈਣਾ ਦੇਵੀ ਵੱਲ ਨੂੰ ਜਿਹੜੇ ਉਹ ਚਾਲੇ ਪਾਵਾਂਗੇ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਖਾਲਸੇ ਦੀ ਜਨਮ ਭੂਮੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਨੂੰ ਇਸ ਸਥਾਨ ਤੇ ਜਿਹੜੀ ਖਾਲਸਾ ਪੰਥ ਦੀ ਉਹ ਸਥਾਪਨਾ ਕੀਤੀ ਸੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਕੱਲ ਆਪਾਂ ਸ਼ਾਮ ਨੂੰ ਅਨੰਦਪੁਰ ਸਾਹਿਬ ਪਹੁੰਚ ਗਏ ਸੀਗੇ, ਜਿਵੇਂ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ। ਤੇ ਅੱਜ ਆਪਾਂ ਜਾਣਾ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਦੇ ਦਰਸ਼ਨ ਕਰਨ ਵਾਸਤੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਦੀ ਜਿਹੜੀ ਉਹ ਦੂਰੀ ਹੈ ਤਕਰੀਬਨ 18 ਕਿਲੋਮੀਟਰ ਹੈ। ਇੱਧਰ ਪਿੱਛੇ ਜਿਹੜਾ ਉਹ ਬੋਰਡ ਲੱਗਿਆ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੈਣਾ ਦੇਵੀ ਜੀ ਦੇ ਮੰਦਿਰ ਦੇ ਦਰਸ਼ਨ ਕਰਵਾਵਾਂਗੇ ਤੇ ਸਾਰਾ ਸਫ਼ਰ ਤੁਹਾਨੂੰ ਦਿਖਾਵਾਂਗੇ ਅਨੰਦਪੁਰ ਸਾਹਿਬ ਤੋਂ ਲੈ ਕੇ ਨੈਣਾ ਦੇਵੀ ਤੱਕ ਦਾ, ਵੀ ਕਿਸ ਤਰ੍ਹਾਂ ਦਾ ਰਸਤਾ, ਸਾਰੀ ਉਹ ਜਾਣਕਾਰੀ ਦਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਨੈਣਾ ਦੇਵੀ ਜੀ ਦੇ ਮੰਦਿਰ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ। ਤੇ ਆਹ ਸਾਈਡ ਹੈਗੇ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅੱਗੇ ਆ ਕੇ ਸੜਕ ਮੁੜਦੀ ਹੈ ਨੈਣਾ ਦੇਵੀ ਵੱਲ ਨੂੰ। ਇੱਧਰ ਜਿਵੇਂ ਤੁਸੀਂ ਬੋਰਡ ਦੇਖ ਰਹੇ ਹੋ ਮਾਤਾ ਸ਼੍ਰੀ ਨੈਣਾ ਦੇਵੀ, ਜਿਵੇਂ ਆਪਾਂ ਦੱਸਿਆ ਵੀ ਤੁਹਾਨੂੰ 18 ਕਿਲੋਮੀਟਰ ਜਿਹੜੀ ਉਹ ਦੂਰੀ ਹੈ ਨੈਣਾ ਦੇਵੀ ਦੀ ਅਨੰਦਪੁਰ ਸਾਹਿਬ ਤੋਂ। ਤੇ ਆਹ ਰਸਤਾ ਜਿਹੜਾ ਉਹ ਜਾਂਦਾ। ਤੇ ਚੱਲਦੇ ਆ, ਮੋਟਰਸਾਈਕਲ ਚੱਕਦੇ ਆ। ਤੇ ਅੱਜ ਮੌਸਮ ਵਧੀਆ ਹੋ ਗਿਆ, ਬੱਦਲ ਜੇ ਹੋਏ ਹੋਏ ਨੇ ਤੇ ਮੈਨੂੰ ਲੱਗਦਾ ਵੀ ਉੱਪਰ ਵਾਲੇ ਪਾਸੇ ਪਹਾੜੀ ਤੇ ਜਿੱਥੇ ਮੰਦਿਰ ਆ ਮਾਤਾ ਸ਼੍ਰੀ ਨੈਣਾ ਦੇਵੀ ਜੀ ਦਾ, ਉੱਥੇ ਮੀਂਹ ਪੈਂਦਾ ਹੋਊ, ਬੱਦਲ ਬਹੁਤ ਹੋਏ ਹੋਏ ਨੇ। ਤੇ ਚੱਲਦੇ ਆ, ਮੋਟਰਸਾਈਕਲ ਚੱਕਦੇ ਆ, ਅੱਜ ਦਾ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਆ। ਤੇ ਇੱਧਰ ਆਪਣਾ ਮੋਟਰਸਾਈਕਲ ਜਿਹੜਾ ਉਹ ਖੜਾ ਤੇ ਮੋਟਰਸਾਈਕਲ ਤੇ ਆਪਾਂ ਜਿਹੜਾ ਆਪਣਾ ਉਹ ਸਫ਼ਰ ਕਰ ਰਹੇ ਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਹੋ ਗਿਆ ਤੇ ਹਲਕੀਆਂ ਹਲਕੀਆਂ ਕਣੀਆਂ ਵੀ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਤੇ ਉੱਪਰ ਵਾਲੇ ਪਾਸੇ ਪੱਕਾ ਮੀਂਹ ਪੈਂਦਾ ਹੋਊਗਾ ਨੈਣਾ ਦੇਵੀ ਦਾ ਜਿੱਥੇ ਮੰਦਿਰ ਆ। ਤੇ ਬੱਦਲ ਬਹੁਤ ਹੋਇਆ ਹੋਇਆ ਤੇ ਹਵਾ ਬਹੁਤ ਠੰਡੀ ਠੰਡੀ ਚੱਲ ਰਹੀ ਆ। ਤੇ ਇਹ ਸਾਰਾ ਸ਼ਹਿਰ ਸ਼੍ਰੀ ਅਨੰਦਪੁਰ ਸਾਹਿਬ ਹਨਾ, ਤੇ ਬਹੁਤ ਸੋਹਣਾ ਨਜ਼ਾਰਾ। ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ, ਉਚਾਈ ਵੱਲ ਜਾਵਾਂਗੇ ਤੇ ਹੋਰ ਵੀ ਸੋਹਣੇ ਜਿਹੜੇ ਨਜ਼ਾਰੇ ਹੁੰਦੇ ਜਾਣਗੇ। ਤੇ ਜਿਵੇਂ ਹੁਣ ਸਾਉਣ ਦਾ ਮਹੀਨਾ ਕੱਲ ਚੜ ਗਿਆ ਹਨਾ, ਕੱਲ ਸੰਗਰਾਂਦ ਸੀ ਸਾਉਣ ਮਹੀਨੇ ਦੀ, ਤੇ ਹੁਣ ਨੈਣਾ ਦੇਵੀ ਦੇ ਜਿਹੜੇ ਉਹ ਚਾਲੇ ਸ਼ੁਰੂ ਹੋ ਗਏ। ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਨੈਣਾ ਦੇਵੀ ਜੀ ਦੇ ਮੰਦਿਰ ਦੇ ਦਰਸ਼ਨ ਕਰਨ। ਤੇ ਬਾਕੀ ਆਪਾਂ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਹੁਤ ਭਾਰੀ ਜਿਹੜਾ ਸੰਗਤਾਂ ਦਾ ਇਕੱਠ ਹੁੰਦਾ ਆਹ ਦਿਨਾਂ ਦੇ ਵਿੱਚ।
ਅਨੰਦਪੁਰ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਚੜ੍ਹਾਈਆਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ ਤੇ ਇੱਥੇ ਹੁਣ ਹਲਕੀਆਂ ਹਲਕੀਆਂ ਚੜ੍ਹਾਈਆਂ ਸ਼ੁਰੂ ਹੋ ਗਈਆਂ, ਮੋਟਰਸਾਈਕਲ ਦਾ ਜ਼ੋਰ ਲੱਗਣਾ ਜਿਹੜਾ ਉਹ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਅੱਗੇ ਜਾਵਾਂਗੇ ਹੋਰ ਚੜ੍ਹਾਈ ਜਿਹੜੀ ਉਹ ਵੱਧਦੀ ਜਾਊ। ਬਾਕੀ ਆਪਾਂ ਉੱਪਰ ਪਹੁੰਚ ਕੇ ਦੇਖਾਂਗੇ ਵੀ ਜਿਹੜੇ ਇਹ ਮਾਤਾ ਨੈਣਾਂ ਦੇਵੀ ਜੀ ਦਾ ਮੰਦਿਰ ਹੈ ਇਹ ਕਿੰਨੇ ਹਜ਼ਾਰ ਫੁੱਟ ਤੇ ਆ ਸਮੁੰਦਰੀ ਤਲ ਤੋਂ, ਤੇ ਜਾਂ ਆਪਾਂ ਜਿੱਥੇ ਰਸਤੇ ਦੇ ਵਿੱਚ ਖੜਾਂਗੇ ਉੱਥੇ ਜ਼ਰੂਰ ਚੈੱਕ ਕਰਾਂਗੇ ਨੈੱਟ ਤੇ ਆਨਲਾਈਨ। ਤੇ ਰਸਤੇ ਦੇ ਵਿੱਚ ਇੱਥੇ ਲੰਗਰ ਬਹੁਤ ਲੱਗੇ ਹੁੰਦੇ ਨੇ ਜਦੋਂ ਚਾਲੇ ਚੱਲਦੇ ਨੇ। ਉਹਨੇ ਹੌਲੀ ਕਰ ਲਈ ਮਾੜਾ ਜਿਹਾ, ਆਪਾਂ ਲੰਗਰ ਦਿਖਾ ਦਈਏ ਨਾ। ਤੇ ਰਸਤੇ ਦੇ ਵਿੱਚ ਇਸ ਤਰ੍ਹਾਂ ਲੰਗਰ ਜਿਹੜੇ ਉਹ ਚੱਲਦੇ ਨੇ, ਕਿਉਂਕਿ ਚਾਲਾ ਜਿਹੜਾ ਉਹ ਜਿਵੇਂ ਸ਼ੁਰੂ ਹੋ ਗਿਆ। ਇੱਥੇ ਇਹਨਾਂ ਨੇ ਬੋਰਡ ਲਾਇਆ ਹੋਇਆ ਜਿਵੇਂ 10 ਜੁਲਾਈ ਸੇ 15 ਅਗਸਤ ਤੱਕ, 10 ਜੁਲਾਈ ਤੋਂ 15 ਅਗਸਤ ਤੱਕ ਬਾਈ ਹੋਣੀਆਂ ਦਾ ਜਿਹੜਾ ਉਹ ਲੰਗਰ ਹੈ। ਤੇ ਰਸਤੇ ਦੇ ਵਿੱਚ ਇੱਥੇ ਲੰਗਰ ਆਇਆ, ਆਪਾਂ ਜਿਹੜਾ ਉਹ ਮਿੱਠਾ ਜਲ ਛਕਿਆ, ਛਬੀਲ ਲੱਗੀ ਹੋਈ ਹੈ ਤੇ ਨਾਲ ਇੱਥੇ ਪੂਰੀਆਂ ਛੋਲਿਆਂ ਦਾ ਜਿਹੜਾ ਉਹ ਲੰਗਰ ਚੱਲ ਰਿਹਾ ਹੈ। ਤੇ ਰਸਤੇ ਦੇ ਵਿੱਚ ਆਪਾਂ ਨੂੰ ਬਹੁਤ ਸਾਰੇ ਲੰਗਰ ਜਿਹੜੇ ਉਹ ਮਿਲਣਗੇ। ਪੰਜਾਬ ਤੋਂ ਵੀ ਬਹੁਤ ਸਾਰੇ ਪਿੰਡਾਂ ਦੇ ਜਾਂ ਸੰਗਤਾਂ ਇਕੱਠੀਆਂ ਹੋ ਕੇ ਇੱਥੇ ਆ ਕੇ ਲੰਗਰ ਲਾਉਂਦੀਆਂ ਨੇ। ਤੇ ਇੱਥੇ ਜਿਹੜਾ ਉਹ ਲਿਖਿਆ ਹੋਇਆ ਸ਼੍ਰੀ ਮਹਾਰਾਜ ਭੂਰੀ ਵਾਲੋਂ ਕਾ ਲੰਗਰ ਹਨਾ, ਤੇ ਭੂਰੀ ਵਾਲੇ ਸੰਤਾਂ ਦਾ ਜਿਹੜਾ ਇਹ ਲੰਗਰ ਹੈ ਉੱਪਰ ਬੋਰਡ ਤੇ ਜਿਹੜਾ ਉਹ ਲਿਖਿਆ ਹੋਇਆ 24 ਘੰਟੇ ਲੰਗਰ ਚੱਲਦਾ। 15 ਜੁਲਾਈ ਤੋਂ ਲੈ ਕੇ ਇਹ ਲੰਗਰ ਜਿਹੜਾ ਉਹ ਸਟਾਰਟ ਹੋਇਆ, ਲੰਗਰ ਜਿਹੜਾ ਉਹ ਚੱਲ ਰਿਹਾ। ਬਾਕੀ ਬਹੁਤ ਸਾਰੀਆਂ ਸੰਗਤਾਂ ਇੱਥੇ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕ ਰਹੀਆਂ ਨੇ। ਸਾਹਮਣੇ ਪਹਾੜਾਂ ਦਾ ਨਜ਼ਾਰਾ ਬਹੁਤ ਸੋਹਣਾ, ਤੇ ਜਿਵੇਂ ਜਿਵੇਂ ਅੱਗੇ ਜਾਵਾਂਗੇ ਉਵੇਂ ਉਵੇਂ ਨਜ਼ਾਰੇ ਹੋਰ ਵੀ ਸੋਹਣੇ ਹੁੰਦੇ ਜਾਣਗੇ। ਤੇ ਜਿੱਥੇ ਆਪਾਂ ਹੁਣ ਇੱਥੇ ਧੁੱਪ ਆ ਤੇ ਸਾਹਮਣੇ ਵਾਲੇ ਪਹਾੜਾਂ ਦੇ ਛਾਂ ਆ, ਬਿਲਕੁਲ ਉਧਰ ਬੱਦਲ ਨੇ, ਕਾਲੀ ਘਾਟ ਜਿਹੜੀ ਉਹ ਛਾਈ ਹੋਈ ਆ ਹਨਾ। ਜਿਵੇਂ ਮੀਂਹ ਜਦੋਂ ਆਉਂਦਾ ਹੁੰਦਾ ਆਪਣੇ, ਆਪਾਂ ਦੇਖਦੇ ਆ ਪੰਜਾਬ ਦੇ ਵਿੱਚ ਮੀਂਹ ਤੋਂ ਪਹਿਲਾਂ ਹੋ ਜਾਂਦਾ, ਉਵੇਂ ਹੋਇਆ ਹੋਇਆ। ਤੇ ਹਵਾ ਵੀ ਇੱਥੇ ਥੋੜ੍ਹੀ ਥੋੜ੍ਹੀ ਠੰਡੀ ਹੋ ਗਈ। ਪਿੱਛੇ ਆਪਾਂ ਲੰਗਰ ਤੇ ਖੜੇ ਸੀਗੇ ਤੇ ਉਹ ਤੋਂ ਹੁਣ ਅੱਗੇ ਨੂੰ ਦੁਬਾਰਾ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕੀਤਾ। ਤੇ ਹਲੇ ਮਤਲਬ ਇੰਨੀ ਸੰਗਤ ਨਹੀਂ ਆਉਣ ਲੱਗੀ, ਇੰਨੀ ਰਸ਼ ਨਹੀਂ ਮਤਲਬ ਸੰਗਤ ਵਧਣ ਲੱਗਿਆ ਸੜਕ ਤੇ। ਤੇ ਇੱਥੇ ਤੱਕ ਤਾਂ ਠੀਕ ਆ, ਬਾਕੀ ਅੱਗੇ ਆਪਾਂ ਜਾਵਾਂਗੇ ਫਿਰ ਅੱਗੇ ਜਿਹੜਾ ਉਹ ਜਾ ਕੇ ਦੇਖਦੇ ਆ ਵੀ ਉੱਪਰ ਕਿੰਨਾ ਕੁ ਸੰਗਤਾਂ ਦਾ ਇਕੱਠ ਆ। ਤੇ ਰਸਤੇ ਦੇ ਵਿੱਚ ਥੋੜ੍ਹੇ ਜਿਹੇ ਮੋਟਰਸਾਈਕਲ ਸਾਨੂੰ ਮਿਲੇ ਨੇ ਜਿਹੜੇ ਉੱਪਰ ਯਾਤਰਾ ਨੂੰ ਜਾ ਰਹੇ ਨੇ। ਤੇ ਥਾਂ ਥਾਂ ਤੇ ਇੱਥੇ ਲੰਗਰ ਜਿਹੜੇ ਲੱਗੇ ਹੋਏ ਨੇ। ਆ ਇੱਥੇ ਇੱਕ ਲੰਗਰ ਹੋਰ ਆ ਗਿਆ। ਬਹੁਤ ਸਾਰੇ ਲੰਗਰ ਜਿਹੜੇ ਰਸਤੇ ਦੇ ਵਿੱਚ ਮਿਲਦੇ ਨੇ ਜਦੋਂ ਆਪਾਂ ਨੈਣਾਂ ਦੇਵੀ ਵੱਲ ਨੂੰ ਜਾਂਦੇ ਆ। ਤੇ ਰਸਤੇ 'ਚ ਜਾਂਦੇ ਜਾਂਦੇ ਆਇਆ ਬੋਰਡ, ਪੰਜਾਬ ਦੀ ਹੱਦ ਖਤਮ ਹੁੰਦੀ ਹੈ। ਤੇ ਇੱਥੇ ਦੇ ਆਪਣਾ ਜਿਹੜਾ ਉਹ ਪੰਜਾਬ ਸੂਬਾ ਉਹਦੀ ਹੱਦ ਜਿਹੜੀ ਉਹ ਖਤਮ ਹੋ ਗਈ। ਤੇ ਇਹ ਤੋਂ ਅੱਗੇ ਫਿਰ ਆਪਾਂ ਐਂਟਰ ਹੋਵਾਂਗੇ ਦੇਵ ਭੂਮੀ ਹਿਮਾਚਲ। ਤੇ ਇਹ ਤੋਂ ਅੱਗੇ ਬੋਰਡ ਲੱਗਿਆ ਹੋਇਆ ਹਿਮਾਚਲ ਪ੍ਰਦੇਸ਼ ਵਾਲਿਆਂ ਦਾ। ਇੱਥੇ ਤੱਕ ਪੰਜਾਬ ਆ ਤੇ ਇਹ ਤੋਂ ਗਾਹਾਂ ਹੁਣ ਆਪਾਂ ਹਿਮਾਚਲ ਦੇ ਵਿੱਚ ਸਫ਼ਰ ਜਿਹੜਾ ਉਹ ਕਰਾਂਗੇ। ਤੇ ਜਿਹੜਾ ਇਹ ਮੰਦਿਰ ਆ ਸ਼੍ਰੀ ਨੈਣਾਂ ਦੇਵੀ ਜੀ ਦਾ, ਇਹ ਹਿਮਾਚਲ ਦੇ ਵਿੱਚ ਆ। ਤੇ ਉਧਰ ਸਾਹਮਣੇ ਬੋਰਡ ਹੈ ਹਿਮਾਚਲ ਵਾਲਿਆਂ ਦਾ ਲੱਗਿਆ ਹੋਇਆ ਹਨਾ। ਤੇ ਇੱਥੋਂ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਗੱਡੀਆਂ ਜਾਂਦੀਆਂ ਨੇ ਅਨੰਦਪੁਰ ਸਾਹਿਬ ਤੋਂ ਵੀ, ਬਾਕੀ ਇੱਥੋਂ ਵੀ ਮਿਲ ਜਾਂਦੀਆਂ ਨੇ। ਤੇ ਇੱਥੋਂ ਕੌਲਾਂ ਵਾਲਾ ਟੋਭਾ ਨੇੜੇ ਹੀ ਹੈ। ਤੇ ਆਹ ਟਾਟਾ ਸੂਮੋਆਂ ਜਿਹੜੀਆਂ ਖੜੀਆਂ ਨੇ ਇਹ ਉੱਪਰ ਤੱਕ ਜਾਂਦੀਆਂ ਨੇ ਨੈਣਾਂ ਦੇਵੀ ਤੱਕ ਹਨਾ। ਬਹੁਤ ਸਾਰੇ ਸ਼ਰਧਾਲੂ ਇਹਦੇ 'ਚ ਵੀ ਜਾਂਦੇ ਨੇ। ਤੇ ਚੱਲਦੇ ਹਾਂ ਆਪਾਂ ਕੌਲਾਂ ਵਾਲਾ ਟੋਭਾ, ਕੌਲਾਂ ਵਾਲਾ ਟੋਭਾ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ ਜਾ ਕੇ। ਤੇ ਇੱਥੇ ਆ ਗਿਆ ਬੋਰਡ ਹਿਮਾਚਲ ਦਾ, ਦੇਵਭੂਮੀ ਹਿਮਾਚਲ में आपका स्वागत है। ਤੇ ਇੱਥੋਂ ਆਪਾਂ ਹੁਣ ਹਿਮਾਚਲ ਦੇ ਵਿੱਚ ਐਂਟਰ ਜਿਹੜੇ ਹੋਵਾਂਗੇ। ਤੇ ਕੌਲਾਂ ਵਾਲਾ ਟੋਭਾ ਆ ਜਿਹੜਾ ਇੱਥੇ ਬੋਰਡ ਆ, ਇਹ ਪਾਰ ਕਰਕੇ ਥੋੜੀ ਅੱਗੇ ਤੇ ਜਿਹੜਾ ਉਹ ਕੌਲਾਂ ਵਾਲਾ ਟੋਭਾ, ਇੱਥੋਂ ਥੋੜੀ ਜੀ 200 ਮੀਟਰ ਦੀ ਦੂਰੀ ਤੇ ਆ। ਆਪਾਂ ਪਹੁੰਚ ਗਏ ਜੀ ਕੌਲਾਂ ਵਾਲੇ ਟੋਭੇ ਤੇ। ਇਹ ਜਿਹੜਾ ਹੈਗਾ ਸਾਰਾ ਨਾ ਤੁਸੀਂ ਦੇਖ ਰਹੇ ਹੋ, ਇਹਨੂੰ ਕੌਲਾਂ ਵਾਲਾ ਜਿਹੜਾ ਉਹ ਟੋਭਾ ਉਹ ਕਿਹਾ ਜਾਂਦਾ। ਤੇ ਸਾਹਮਣੇ ਜਿਹੜਾ ਇਹ ਸਰੋਵਰ ਤੁਸੀਂ ਦੇਖ ਰਹੇ ਹੋ। ਤੇ ਜਿੰਨੀਆਂ ਵੀ ਸੰਗਤਾਂ ਸ਼੍ਰੀ ਨੈਣਾ ਦੇਵੀ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ ਤੇ ਉਹ ਪਹਿਲਾਂ ਇੱਥੇ ਰੁਕ ਕੇ ਜਾਂਦੀਆਂ ਨੇ। ਤੇ ਕਿਹਾ ਜਾਂਦਾ ਵੀ ਜਿਹੜੀਆਂ ਵੀ ਸੰਗਤਾਂ ਉੱਪਰ ਦਰਸ਼ਨ ਕਰਨ ਵਾਸਤੇ ਜਾਂਦੀਆਂ ਨੇ, ਉਹ ਜੇ ਇੱਥੇ ਇਸ਼ਨਾਨ ਕਰਕੇ ਜਾਣਗੀਆਂ ਤਾਂ ਹੀ ਉਹਨਾਂ ਦੀ ਯਾਤਰਾ ਜਿਹੜੀ ਉਹ ਸੰਪੂਰਨ ਹੋਊਗੀ। ਤੇ ਪਹਿਲਾਂ ਤੋਂ ਹੀ ਇਹ ਮਾਨਤਾ ਜਿਹੜੀ ਉਹ ਬਣੀ ਹੋਈ ਹੈ ਤੇ ਵੀ ਉਹ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਜਾਂ ਜਿਨ੍ਹਾਂ ਨੇ ਸੁੱਖਾਂ ਸੁੱਖੀਆਂ ਹੁੰਦੀਆਂ ਨੇ, ਉਹ ਇਹ ਸਥਾਨ ਤੇ ਆ ਕੇ ਫਿਰ ਇਸ਼ਨਾਨ ਕਰਕੇ ਜਾਂਦੇ ਨੇ, ਫਿਰ ਬਾਅਦ ਦੇ ਵਿੱਚ ਮੰਦਿਰ ਦੇ ਵਿੱਚ ਜਿਹੜਾ ਉਹ ਮੱਥਾ ਟੇਕਦੀਆਂ ਨੇ, ਇੱਥੋਂ ਜਿਹੜੀ ਆਪਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੀਆਂ ਨੇ। ਤੇ ਸਾਰਾ ਕੌਲਾਂ ਵਾਲਾ ਟੋਭਾ, ਤੇ ਹੁਣ ਤਾਂ ਆਲੇ ਦੁਆਲੇ ਇਹਦੇ ਸਾਰੀ ਜਿਹੜੀ ਉਹ ਜਾਲੀ ਲਾਈ ਹੋਈ ਆ। ਜਦੋਂ ਮੈਂ ਪਹਿਲਾਂ ਆਇਆ ਸੀ, ਮੈਂ ਛੋਟਾ ਹੁੰਦਾ ਆਇਆ ਸੀ ਇੱਥੇ ਇੱਕ ਵਾਰ, ਜਦੋਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ, ਤਾਂ ਜਿਹੜੀ ਜਾਲੀ ਲੱਗੀ ਨਹੀਂ ਹੋਈ ਸੀ, ਪਾਣੀ ਵੀ ਇਹਦੇ 'ਚ ਬਹੁਤ ਜ਼ਿਆਦਾ ਸੀ ਤੇ ਇੱਥੇ ਤੱਕ ਪਾਣੀ ਜਿਹੜਾ ਆਇਆ ਹੋਇਆ ਸੀ ਆਹ ਪੌੜੀਆਂ ਤੱਕ। ਤੇ ਉਦੋਂ ਬਹੁਤ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਸੀ, ਬਹੁਤ ਮਤਲਬ ਪੂਰਾ ਭਰਿਆ ਹੋਇਆ ਸੀ ਟੋਭਾ ਇਹ, ਸੰਗਤਾਂ ਜਿਹੜੇ ਇਸ਼ਨਾਨ ਇੱਥੇ ਉਹ ਕਰ ਰਹੀਆਂ ਸੀ। ਤੇ ਸਾਰਾ ਇਹ ਕੌਲਾਂ ਵਾਲਾ ਟੋਭਾ। ਤੇ ਆ ਇੱਥੇ ਇੱਕ ਛੋਟਾ ਜਿਹਾ ਬੱਚਾ ਸਾਨੂੰ ਮਿਲਿਆ, ਹੈਲੋ ਹੈਲੋ ਕਰਕੇ ਆ ਪਹਿਲਾਂ ਕਰਨ ਆਇਆ ਸਾਡੇ ਨਾਲ ਇਹ। ਹੈਲੋ, ਇਹ ਵੀ ਯਾਤਰਾ ਤੇ ਆਇਆ ਹੋਇਆ। ਕਿੱਥੋਂ ਆਏ ਹੋ ਬਾਈ, ਕਿਹੜਾ ਏਰੀਆ ਬਾਈ ਹੁਣੀਆਂ ਦਾ? ਸੁਨਾਮ ਵੀਰੇ। ਠੀਕ ਹੈ ਜੀ, ਠੀਕ ਹੈ, ਠੀਕ। ਜਾਣਦੇ ਹੋ ਹੁਣ ਦਰਸ਼ਨ ਕਰਨ ਉੱਪਰ? ਠੀਕ ਹੈ ਵੀਰੇ, ਠੀਕ ਹੈ। ਤੇ ਸਾਰਾ ਪਰਿਵਾਰ ਆਇਆ ਹੋਇਆ ਇੱਥੇ, ਛੋਟਾ ਜਿਹਾ ਬੱਚਾ ਸੀ ਨਾਲ ਇਹਨਾਂ ਦੇ। ਤੇ ਆਪਾਂ ਹੋਰ ਨੇੜੇ ਜਿਹੜਾ ਉਹ ਆ ਗਏ ਹਨਾ ਇਸ ਸਰੋਵਰ ਦੇ, ਕੌਲਾਂ ਵਾਲਾ ਟੋਭਾ ਜਿਹਨੂੰ ਉਹ ਕਿਹਾ ਜਾਂਦਾ। ਤੇ ਇਹ ਆ ਜੀ ਕੌਲਾਂ ਵਾਲਾ ਟੋਭਾ, ਆਪਾਂ ਬਿਲਕੁਲ ਨੇੜੋਂ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਤੇ ਇੱਥੇ ਸਾਰੀ ਆਲੇ ਦੁਆਲੇ ਜਾਲੀ ਲਾਈ ਹੋਈ ਆ ਤੇ ਉਸ ਕਰਕੇ ਦੂਰੋਂ ਥੋੜਾ ਜਿਹਾ ਘੱਟ ਦਿਖਦਾ ਸੀ, ਮੈਂ ਕਿਹਾ ਨੇੜੋਂ ਆਪਾਂ ਜਾ ਕੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ ਸਾਰਿਆਂ ਨੂੰ। ਬਾਕੀ ਤੁਸੀਂ ਵੀਡੀਓ ਤੇ ਜਰੂਰ ਕਮੈਂਟ ਕਰਕੇ ਦੱਸਿਓ ਵੀ ਇਸ ਵਾਰ ਕੌਣ-ਕੌਣ ਜਿਹੜਾ ਉਹ ਨੈਣਾ ਦੇਵੀ ਆ ਰਿਹਾ ਦਰਸ਼ਨਾਂ ਵਾਸਤੇ, ਜਾਂ ਕੌਣ-ਕੌਣ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ ਪਹਿਲਾਂ ਦਰਸ਼ਨ ਜਿਹੜੇ ਉਹ ਕਰ ਗਏ ਇਸ ਸਾਲ ਦੇ ਵਿੱਚ, ਹਨਾ। ਤੇ ਬਹੁਤ ਸੰਗਤਾਂ ਹਰੇਕ ਸਾਲ ਆਉਂਦੀਆਂ ਨੇ ਤੇ ਮੈਂ ਮਤਲਬ ਕਈ ਜਾਣੇ ਮੈਨੂੰ ਮਿਲਦੇ ਹੁੰਦੇ ਨੇ, ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਹਰੇਕ ਸਾਲ ਜਾਂਦੇ ਹਾਂ ਨੈਣਾ ਦੇਵੀ, ਹਨਾ, ਦਰਸ਼ਨਾਂ ਵਾਸਤੇ। ਆਪਣੇ ਖੜੇ ਖੜੇ ਇੱਥੇ ਸੰਗਤਾਂ ਇਸ਼ਨਾਨ ਕਰਨ ਵਾਸਤੇ ਆ ਗਈਆਂ। ਤਾਂ ਦੇਖੋ ਜਿਵੇਂ ਜਿਸ ਤਰ੍ਹਾਂ ਬਾਈ ਹੁਣੀ ਇਸ਼ਨਾਨ ਕਰ ਰਹੇ ਨੇ ਇੱਥੇ ਨਾ, ਇਸੇ ਤਰ੍ਹਾਂ ਸ਼ਰਧਾਲੂ ਜਿਹੜੇ ਆਉਂਦੇ ਨੇ ਫਿਰ ਇੱਥੇ ਇਸ਼ਨਾਨ ਕਰਕੇ ਜਾਂਦੇ ਨੇ ਤੇ ਇਹ ਸਥਾਨ ਤੇ, ਤੇ ਫਿਰ ਬਾਅਦ ਚੋਂ ਜਿਹੜਾ ਉਹ ਮੱਥਾ ਟੇਕਣਾ ਜਾਂਦੇ ਨੇ। ਬਾਕੀ ਛੋਟੇ ਛੋਟੇ ਬੱਚੇ ਵੀ ਜਿਹੜੇ ਉਹ ਆਏ ਹੋਏ ਨੇ ਤੇ ਆਦੇ ਮੱਥਿਆਂ ਤੇ ਪੱਟੀਆਂ ਵੀ ਜਿਹੜੀਆਂ ਉਹ ਬੰਨੀਆਂ ਹੋਈਆਂ ਨੇ, ਲਿਖਿਆ ਹੋਇਆ ਜੈ ਮਾਤਾ ਦੀ ਇਹਨਾਂ ਨੇ। ਇਹ ਕਹਿੰਦੇ ਅਸੀਂ ਨਾਲਾਗੜ੍ਹ ਤੋਂ ਆਏ ਹਾਂ। ਕੌਲਾਂ ਵਾਲੇ ਟੋਭੇ ਤੋਂ ਜਿਹੜੀ ਅਸਲੀ ਚੜ੍ਹਾਈ ਉਹ ਸ਼ੁਰੂ ਹੁੰਦੀ ਆ ਤੇ ਇੱਥੋਂ ਸਿੱਧੀ ਤਿੱਖੀ ਚੜ੍ਹਾਈ ਸ਼ੁਰੂ ਹੋ ਗਈ ਤੇ ਮੋਟਰਸਾਈਕਲ ਤੀਜੇ ਗੇਅਰ ਦੇ ਵਿੱਚ ਜਾ ਰਿਹਾ ਹੈ, ਕਦੇ ਦੂਜੇ 'ਚ ਕਰਨਾ ਪੈਂਦਾ, ਕਦੇ ਤੀਜੇ 'ਚ। ਜਿਵੇਂ ਹੁਣ ਆਹ ਸਿੱਧੀ ਤਿੱਖੀ ਆ ਚੜ੍ਹਾਈ ਆ ਤੇ ਇੱਥੇ ਹੁਣ ਦੂਜੇ ਗੇਅਰ 'ਚ ਚੜ ਰਿਹਾ ਤੇ ਅਸੀਂ ਦੋ ਜਾਣੇ ਇੱਕੋ ਮੋਟਰਸਾਈਕਲ ਤੇ, ਜੇ ਇਕੱਲੇ ਇਕੱਲੇ ਹੁੰਦੇ ਤਾਂ ਉਹ ਇਹ ਤੋਂ ਵੀ ਸੌਖਾ ਚੜ ਜਾਂਦਾ ਮੋਟਰਸਾਈਕਲ। ਬਾਕੀ ਬਹੁਤ ਸੰਗਤਾਂ ਜਾ ਰਹੀਆਂ ਨੇ, ਆਹ ਸਾਹਮਣੇ ਜਿਵੇਂ ਗੱਡੀ ਜਾ ਰਹੀ ਹੈ, ਇਹ ਦਿੱਲੀ ਨੰਬਰ ਗੱਡੀ ਆ। ਤੇ ਇਹ ਜਿਹੜਾ ਰੋਡ ਜਾਂਦਾ ਸ਼੍ਰੀ ਨੈਣਾ ਦੇਵੀ ਨੂੰ ਹਨਾ, ਇਹ ਮਤਲਬ ਠੀਕ ਆ, ਵਧੀਆ ਰੋਡ ਆ, ਸਾਫ਼ ਰੋਡ ਆ ਤੇ ਡਬਲ ਰੋਡ ਜਿਹੜਾ ਉਹ ਬਣਿਆ ਹੋਇਆ ਚਿੱਟੀ ਪੱਟੀ ਵਾਲਾ। ਤੇ ਬਾਕੀ ਉੱਪਰ ਜਾ ਕੇ ਆਪਾਂ ਦੇਖਾਂਗੇ, ਹਾਲੇ ਤੱਕ ਤਾਂ ਫਿਲਹਾਲ ਰੋਡ ਪੂਰਾ ਵਧੀਆ ਆ, ਕੋਈ ਕਿਤੇ ਵੀ ਕੋਈ ਵੀ ਡਿੱਕਾ ਨਹੀਂ ਹੈਗਾ ਹਨਾ। ਤੇ ਮੌਸਮ ਉੱਪਰ ਆ ਕੇ ਬਹੁਤ ਠੰਡਾ ਹੋ ਜਾਂਦਾ ਤੇ ਠੰਡੀ ਠੰਡੀ ਹਵਾ ਜਿਹੜੀ ਉਹ ਚੱਲ ਰਹੀ ਆ। ਤੇ ਇੱਧਰ ਰਹਿ ਗਿਆ ਸਾਰਾ ਸ਼੍ਰੀ ਅਨੰਦਪੁਰ ਸਾਹਿਬ ਤੇ ਇੱਥੋਂ ਸਾਰਾ ਸ਼੍ਰੀ ਅਨੰਦਪੁਰ ਸਾਹਿਬ ਦਿਖਦਾ ਇੱਕ ਸਾਈਡ ਤੋਂ, ਤੇ ਬਹੁਤ ਸੋਹਣਾ ਰਾਸਤਾ ਇਹ ਵੀ। ਜਿਵੇਂ ਆਪਾਂ ਪਹਿਲਾਂ ਸਾਈਕਲਾਂ ਤੇ ਸਫ਼ਰ ਕੀਤਾ ਤੁਸੀਂ ਹਿਮਾਚਲ ਦਾ, ਚਹਿਲ ਵੱਲ ਦਾ ਜਾਂ ਸ਼ਿਮਲੇ ਵੱਲ ਦਾ, ਉਸੇ ਤਰ੍ਹਾਂ ਬਹੁਤ ਸੋਹਣਾ ਨਜ਼ਾਰਾ ਲੱਗਦਾ ਆਲੇ ਦੁਆਲੇ ਦਾ ਕੁਦਰਤ ਦਾ। ਤੇ ਇੰਨੀ ਟ੍ਰੈਫਿਕ ਨਹੀਂ ਹੋਈ ਕਿਉਂਕਿ ਚਾਲੇ ਹਲੇ ਸਟਾਰਟ ਹੀ ਹੋਏ ਨੇ, ਹੌਲੀ ਹੌਲੀ ਜ਼ਿਆਦਾ ਮਤਲਬ ਰਸ਼ ਹੋਊਗਾ। ਸ਼ਨੀਵਾਰ ਐਤਵਾਰ ਨੂੰ ਜ਼ਿਆਦਾ ਸੰਗਤਾਂ ਆਉਂਦੀਆਂ ਹੁੰਦੀਆਂ ਨੇ ਇੱਧਰ ਨੂੰ, ਤੇ ਇਸੇ ਕਰਕੇ ਅਸੀਂ ਸ਼ਨੀਵਾਰ ਐਤਵਾਰ ਦਾ ਦਿਨ ਵਿੱਚ ਨਹੀਂ ਰੱਖਿਆ ਸੀ, ਨਹੀਂ ਫਿਰ ਜ਼ਿਆਦਾ ਇਕੱਠ ਜਿਹੜਾ ਉਹ ਹੁੰਦਾ ਸੰਗਤਾਂ ਦਾ। ਤੇ ਆਪਾਂ ਰਸਤੇ ਦੇ ਵਿੱਚ ਇੱਥੇ ਰੁਕੇ ਹਾਂ ਤੇ ਇੱਥੋਂ ਥੱਲੇ ਦਾ ਨਜ਼ਾਰਾ ਬਹੁਤ ਸੋਹਣਾ ਦਿਖਦਾ, ਤੇ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਸਾਰਾ ਸ਼ਹਿਰ ਦਿਖਦਾ ਤੇ ਵਿਰਾਸਤ ਖਾਲਸਾ ਵੀ ਦਿਖਦਾ ਹੈ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੀ ਦਿਖਦੇ ਨੇ। ਮੈਂ ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਦਿਖਾ ਦਾਂ। ਤੇ ਇੱਥੇ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ, ਜਿੱਥੇ ਆਪਾਂ ਜ਼ੂਮ ਕਰ ਰਹੇ ਹਾਂ, ਇਹ ਸਾਰਾ ਸ਼ਹਿਰ ਹੈ ਸ਼੍ਰੀ ਅਨੰਦਪੁਰ ਸਾਹਿਬ, ਤੇ ਬਹੁਤ ਸੋਹਣਾ ਨਜ਼ਾਰਾ ਦਿਖਦਾ ਇੱਥੋਂ। ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਉੱਪਰ ਆ ਕੇ, ਬਹੁਤ ਸੋਹਣਾ ਮੌਸਮ ਹੋ ਗਿਆ ਹਨਾ। ਤੇ ਇਹ ਸਾਰੇ ਇਸ ਤਰ੍ਹਾਂ ਦਾ ਰੋਡ ਜਾਂਦਾ ਜਿਹੜਾ ਹੁਣ ਨੈਣਾਂ ਦੇਵੀ ਨੂੰ, ਤੇ ਇਹ ਡਬਲ ਰੋਡ ਆ ਤੇ ਵਧੀਆ ਰੋਡ ਬਣਿਆ ਹੋਇਆ, ਸੜਕ ਬਹੁਤ ਵਧੀਆ ਬਣੀ ਹੋਈ ਹੈ। ਤੇ ਸੰਗਤਾਂ ਉੱਪਰੋਂ ਬਹੁਤ ਆ ਵੀ ਰਹੀਆਂ ਨੇ ਹਨਾ ਦਰਸ਼ਨ ਕਰਕੇ ਵਾਪਸ, ਤੇ ਬਹੁਤ ਸਾਰੀਆਂ ਸੰਗਤਾਂ ਜਾ ਵੀ ਰਹੀਆਂ ਨੇ। ਤੇ ਇੱਥੇ ਰਸਤੇ ਦੇ ਵਿੱਚ ਅਸੀਂ ਰੁਕ ਗਏ ਸੀਗੇ ਇਹ ਨਜ਼ਾਰਾ ਦੇਖਣ ਕਰਕੇ ਹਨਾ, ਬਹੁਤ ਖੂਬਸੂਰਤ ਨਜ਼ਾਰਾ ਦਿਖਦਾ ਇੱਥੋਂ। ਤੇ ਸਾਹਮਣੇ ਆਇਆ ਜੀ ਬੋਰਡ ਸ਼੍ਰੀ ਨੈਣਾਂ ਦੇਵੀ ਜੀ 7 ਕਿਲੋਮੀਟਰ। ਉਧਰ ਉੱਪਰ ਵਾਲਾ ਜਿਹੜਾ ਉਹ ਬੋਰਡ ਆ, ਉਹਦੇ ਲਿਖਿਆ ਹੋਇਆ ਨੈਣਾਂ ਦੇਵੀ 7 ਕਿਲੋਮੀਟਰ। ਤੇ ਇੱਥੋਂ ਜਿਹੜਾ ਰਸਤਾ ਉੱਪਰ ਨੂੰ ਚੜੂਗਾ ਨੈਣਾਂ ਦੇਵੀ ਨੂੰ। ਤੇ ਇੱਧਰ ਇੱਕ ਜਿਹੜਾ ਆਹ ਬੋਰਡ ਲੱਗਿਆ ਹੋਇਆ ਤੇ ਇਹ 'ਤੇ ਲਿਖਿਆ ਹੋਇਆ ਮਨਾਲੀ ਸੱਜੇ ਹੱਥ ਨੂੰ, ਬਿਲਾਸਪੁਰ ਸੱਜੇ ਹੱਥ ਨੂੰ, ਤੇ ਨੰਗਲ ਵੀ ਉੱਪਰ ਨੂੰ ਤੇ ਨੈਣਾਂ ਦੇਵੀ ਵੀ ਉੱਪਰ ਨੂੰ। ਤੇ ਹੁਣ ਆਪਾਂ ਆਹ ਚੜ੍ਹਾਈ ਜਿਹੜੀ ਉਹ ਚੜਾਂਗੇ ਤੇ ਇਹ ਚੜ੍ਹਾਈਆਂ ਚੜ੍ਹ ਕੇ ਪਹੁੰਚਾਂਗੇ ਸ਼੍ਰੀ ਨੈਣਾਂ ਦੇਵੀ ਜੀ ਦੇ ਮੰਦਿਰ। 7 ਕਿਲੋਮੀਟਰ ਦਾ ਆਪਣਾ ਜਿਹੜਾ ਉਹ ਸਫ਼ਰ ਰਹਿ ਗਿਆ। ਤੇ ਚੜ੍ਹਾਈਆਂ ਹੈਗੀਆਂ ਨੇ ਤਿੱਖੀਆਂ ਨਾ, ਮੋਟਰਸਾਈਕਲ ਦੂਜੇ ਤੀਜੇ ਗੇਅਰ ਦੇ ਵਿੱਚ ਆਈ ਜਾਂਦਾ ਤੇ ਚੌਥਾ ਗੇਅਰ ਘੱਟੇ ਪੈਂਦਾ ਮੋਟਰਸਾਈਕਲ ਦਾ। ਤੇ ਉਧਰ ਸਾਹਮਣੇ ਟਰੈਕਟਰ ਆ ਰਿਹਾ, ਟਰੈਕਟਰ ਰੇਤਾ ਭਰਿਆ ਹੋਇਆ, ਪੂਰਾ ਰਾਟ ਪੈ ਰਿਹਾ ਟਰੈਕਟਰ ਦਾ ਵੀ। ਤੇ ਹੌਲੀ ਹੌਲੀ ਸਫ਼ਰ ਆਪਾਂ ਜਿਹੜਾ ਉਹ ਕਰ ਰਹੇ ਹਾਂ ਰੁਕ ਰੁਕ ਕੇ ਹਨਾ, ਜਿੱਥੇ ਵੀ ਦੇਖਣ ਵਾਲੀ ਚੀਜ਼ ਆ ਜਾਂਦੀ ਹੈ ਕਿ ਰੁਕ ਜਾਂਦੇ ਹਾਂ। ਹਾਂ ਵੀ ਨੋਨੇ, ਕਿਵੇਂ ਚੱਲ ਰਿਹਾ ਸਫ਼ਰ?
ਐਨ ਵਧੀਆ ਵੀਰੇ।
ਹਾਂ, ਮੌਸਮ ਠੰਡਾ ਹੋ ਗਿਆ ਹਨਾ।
ਹਾਂ, ਘੈਂਟ ਉਰੇ ਯਾਰ, ਜਾਣੀ ਕਿ ਜਿਵੇਂ ਆਪਣੇ ਪਿੰਡਾਂ 'ਚ ਜਦ ਆਪਣੇ ਪੂਰਾ ਐਨ ਵਧੀਆ ਸਿਆਲ ਆਉਂਦਾ ਦਸੰਬਰ 'ਚ, ਜਾਣੀ ਕਿ ਸਭਾ ਤੋਂ ਪਹਿਲਾਂ ਦਾ ਮੌਸਮ ਹੁੰਦਾ, ਉਵੇਂ ਦਾ ਮੌਸਮ ਆ ਉਰੇ।
ਹਾਂ, ਜਿਵੇਂ ਨਵੰਬਰ ਮਹੀਨੇ ਦੇ ਵਿੱਚ ਹੁੰਦਾ ਨਾ ਮੌਸਮ ਦੀਵਾਲੀ ਵੇਲੇ, ਤੇ ਉਹੋ ਜਿਹਾ ਜਿਹੜਾ ਇੱਥੇ ਉਹ ਮੌਸਮ ਹੁਣ ਹੋਇਆ ਹੋਇਆ।
ਘੈਂਟ ਆ, ਜਾਣੀ ਕਿ ਠੰਡਾ ਜਿਹਾ ਹੈਗਾ ਘੈਂਟ।
ਤੇ ਬੱਦਲ ਨੇ, ਹਲਕੀ ਹਲਕੀ ਹਵਾ ਜਿਹੜੀ ਉਹ ਚੱਲ ਰਹੀ ਆ। ਸਮਾਂ ਹੋ ਗਿਆ ਦੁਪਹਿਰ ਦੇ 12:30 ਤੇ ਆਪਾਂ ਥੋੜੀ ਦੂਰੀ ਤੇ ਹੀ ਖੜੇ ਆ ਹੁਣ ਸ਼੍ਰੀ ਨੈਣਾਂ ਦੇਵੀ ਦੇ ਮੰਦਿਰ ਤੋਂ। ਤੇ ਇੱਥੇ ਉੱਪਰ ਆ ਕੇ ਜਿਹੜੀ ਇਹ ਸੜਕ ਆ ਇਹ ਸਿੰਗਲ ਹੋ ਜਾਂਦੀ ਆ, ਜਿਵੇਂ ਥੱਲੋਂ ਜਿਹੜੀ ਸੜਕ ਸੀ ਉਹ ਡਬਲ ਸੀ ਨਾ ਚਿੱਟੀ ਪੱਟੀ ਵਾਲੀ, ਤੇ ਇਹ ਸਾਰੀ ਸੜਕ ਇੱਥੋਂ ਸਿੰਗਲ ਹੋ ਜਾਂਦੀ ਆ। ਤੇ ਵੈਸੇ ਸੜਕ ਵਧੀਆ ਬਣੀ ਹੋਈ ਆ, ਰੋਡ ਸਾਰਾ ਵਧੀਆ ਬਣਿਆ ਹੋਇਆ, ਪਰ ਉੱਪਰ ਆ ਕੇ ਜਿਹੜਾ ਇਹ ਸਿੰਗਲ ਰੋਡ ਹੋ ਜਾਂਦਾ, ਥੋੜ੍ਹਾ ਜਿਹਾ ਧਿਆਨ ਨਾਲ ਜਾਣਾ ਪੈਂਦਾ। ਤੇ ਮੋਟਰਸਾਈਕਲ ਜਿਵੇਂ ਮੈਂ ਦੱਸਿਆ ਸੀ ਪਹਿਲਾਂ ਵੀ ਦੂਜੇ ਤੀਜੇ ਗੇਅਰ 'ਚ ਲੈ ਕੇ ਆਉਣਾ ਪੈਂਦਾ ਉੱਪਰ, ਕਿਤੇ ਕਿਤੇ ਪੂਰੀ ਜਿਹੜੀ ਉਹ ਚੜ੍ਹਾਈ ਆ ਜਾਂਦੀ ਆ। ਤੇ ਨਾਲੇ ਆਪਾਂ ਨੂੰ ਆਪਣੇ ਮੋਟਰਸਾਈਕਲ ਦਾ ਪਤਾ ਲੱਗ ਜੂ ਵੀ ਕਿੰਨੀ ਕੁ ਚੜ੍ਹਾਈ ਇਹ ਜਿਹੜੀ ਚੜ੍ਹ ਸਕਦਾ ਹਨਾ, ਸਪਲੈਂਡਰ ਦਾ ਜਿਹੜਾ ਉਹ ਪਤਾ ਲੱਗ ਜੂ। ਤੇ ਬਾਕੀ ਇੱਕ ਬਾਈ ਕਮੈਂਟ ਕਰਦਾ ਹੁੰਦਾ, ਬਾਈ ਕਹਿੰਦਾ ਤੁਸੀਂ ਸਪਲੈਂਡਰਾਂ 'ਤੇ ਮਨਾਲੀ ਜਾਓ। ਤੇ ਬਾਈ ਨੇ ਮੈਂ ਇੱਕ ਪੋਸਟ ਪਾਈ ਸੀ ਕਮਿਊਨਿਟੀ ਟੈਬ YouTube 'ਤੇ ਹੈ ਨਾ, ਵੀ ਨਵੇਂ ਸਫ਼ਰ ਆਪਾਂ ਸ਼ੁਰੂ ਕਰ ਰਹੇ ਹਾਂ, ਉਹ 'ਤੇ ਵੀ ਕਮੈਂਟ ਆਇਆ ਸੀ ਬਾਈ ਦਾ। ਤੇ ਉਹ ਬਾਈ ਦਾ ਮੈਂ ਕਮੈਂਟ ਪੜ੍ਹਦਾ ਬਾਈ, ਦੋ ਤਿੰਨ ਵਾਰ ਪੜ੍ਹ ਲਿਆ ਹੈ ਨਾ। ਤੇ ਉੱਧਰ ਜਾਵਾਂਗੇ ਆਪਾਂ, ਉਹ ਸਾਰਾ ਮਨਾਲੀ ਵਾਲਾ ਜਿਹੜਾ ਉਹ ਏਰੀਆ ਆਪਣਾ ਰਹਿੰਦਾ ਸਾਰਾ ਘੁੰਮਣਾ। ਤੇ ਹੁਣ ਜਿਵੇਂ ਮੌਨਸੂਨ ਚੱਲ ਰਹੀ ਸੀ ਤਾਂ ਕਰਕੇ ਅਸੀਂ ਰੁਕ ਗਏ ਸੀਗੇ, ਉੱਧਰ ਤਾਂ ਨਹੀਂ ਗਏ, ਨਹੀਂ ਸਾਡਾ ਪ੍ਰੋਗਰਾਮ ਉੱਧਰ ਜਾਣ ਦਾ ਹੀ ਸੀ ਮਨਾਲੀ ਵੱਲ, ਮਨਾਲੀ ਮਨੀਕਰਨ ਸਾਹਿਬ ਹੈ ਨਾ, ਉੱਧਰ ਪਲਾਨ ਹੈਗਾ ਸੀਗਾ। ਹਲੇ ਉੱਧਰ ਮਤਲਬ ਮੀਂਹ ਪੈਂਦੇ ਨੇ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਰੁਕ ਗਏ ਸੀਗੇ। ਤੇ ਉਹ ਬਾਈ ਨੇ ਬਹੁਤ ਵਾਰ ਕਮੈਂਟ ਕਰਿਆ, ਮੈਂ ਕਿਹਾ ਚਲੋ ਆਪਾਂ ਦੱਸ ਦਈਏ ਬਾਈ ਨੂੰ ਹੈ ਨਾ। ਤੇ ਭਾਈ ਅਸੀਂ ਜਾਵਾਂਗੇ ਉੱਧਰ, ਥੋੜ੍ਹਾ ਜਿਹਾ ਮੌਸਮ ਸਹੀ ਹੋ ਜੇ ਤੇ ਫਿਰ ਆਪਾਂ ਜਾਵਾਂਗੇ, ਮੀਂਹ ਥੋੜ੍ਹਾ ਜਿਹਾ ਘੱਟ ਜਾਣਾ। ਤੇ ਬਹੁਤ ਠੰਡੀ ਠੰਡੀ ਹਵਾ ਚੱਲਦੀ ਆ, ਜਿੱਥੇ ਰੁਕ ਜਾਂਦੇ ਆ ਉੱਥੋਂ ਚੱਲਣ ਨੂੰ ਜੀਅ ਨਹੀਂ ਕਰਦਾ। ਉਰੇ ਜਿਵੇਂ ਆਹ ਦਰਖਤ ਦੇ ਥੱਲੇ ਖੜ੍ਹੇ ਆਪਾਂ, ਬਹੁਤ ਠੰਡੀ ਠੰਡੀ ਹਵਾ ਚੱਲ ਰਹੀ ਆ, ਐਂ ਹੁੰਦਾ ਵੀ 10-15 ਮਿੰਟ ਆਪਾਂ ਖੜ੍ਹ ਜਾਈਏ। ਐਂ ਕਰਦੇ ਕਰਦੇ ਅਸੀਂ ਟਾਈਮ ਲਾ ਦਿੰਦੇ ਆ। 12:30 ਵੱਜ ਗਏ, ਦੇਖ ਲਓ ਆਪਾਂ ਹੌਲੀ ਹੌਲੀ ਰੁਕਦੇ ਰੁਕਦੇ ਆ ਰਹੇ ਹਾਂ। ਆਪਾਂ ਪਹੁੰਚ ਗਏ ਜੀ ਨੈਣਾਂ ਦੇਵੀ ਜੀ ਦੇ ਮੰਦਿਰ ਦੇ ਬਿਲਕੁਲ ਨੇੜੇ। ਤੇ ਇੱਥੇ ਆ ਪਾਰਕਿੰਗ ਦੇ ਵਿੱਚ ਆਪਾਂ ਮੋਟਰਸਾਈਕਲ ਜਿਹੜਾ ਉਹ ਖੜਾਇਆ, ਤੇ ਪਾਰਕਿੰਗ ਵਾਲਿਆਂ ਨੇ ਬਾਈ ਹੁਣੀਆਂ ਨੇ ਆਪਾਂ ਨੂੰ ਪਰਚੀ ਦੇਤੀ ਤੇ ਮੋਟਰਸਾਈਕਲ ਦੀ 50 ਰੁਪਏ ਜਿਹੜੀ ਪਾਰਕਿੰਗ ਦੀ ਉਹ ਫੀਸ ਹੈ, 50 ਰੁਪਏ ਬਾਈ ਹੁਣੀਆਂ ਨੇ ਲਏ ਨੇ। ਤੇ ਚੱਲਦੇ ਹਾਂ ਆਪਾਂ ਇੱਥੋਂ ਦਰਸ਼ਨ ਜਿਹੜੇ ਉਹ ਕਰਨ ਮੰਦਿਰ ਦੇ ਵਿੱਚ। ਤੇ ਆਹ ਸਾਹਮਣੇ ਵਾਲਾ ਰਸਤਾ ਮੰਦਿਰ 'ਚ ਨੂੰ ਜਾਂਦਾ। ਤੇ ਇੱਥੇ ਉੱਪਰੋਂ ਬਾਈ ਹੁਣੀ ਆਏ ਸੀਗੇ ਇੱਕ ਦਰਸ਼ਨ ਕਰਕੇ, ਬਾਈ ਕਹਿੰਦੇ ਵੀ ਇੰਨਾ ਜ਼ਿਆਦਾ ਰਸ਼ ਨਹੀਂ ਹੈਗਾ ਅੱਜ, ਤੇ ਆਰਾਮ ਨਾਲ ਵੀ ਬਹੁਤ ਜਲਦੀ ਦਰਸ਼ਨ ਹੋ ਜਾਣਗੇ। ਤੇ ਆਹ ਰਸਤਾ ਜਾਂਦਾ ਤੇ ਚੱਲਦੇ ਹਾਂ ਉੱਪਰ ਨੂੰ, ਦਰਸ਼ਨ ਜਿਹੜੇ ਉਹ ਕਰਦੇ ਹਾਂ। ਤੇ ਬਾਈ ਕਹਿੰਦਾ ਆਹੀ ਰਸਤਾ ਤੁਸੀਂ ਜਾਇਓ ਤੇ ਨੇੜੇ ਪੈਂਦਾ। ਤੇ ਇੱਕ ਰਸਤਾ ਕਹਿੰਦੇ ਇੱਧਰ ਨੂੰ ਵੀ ਜਾਂਦਾ ਤੇ ਆਹ ਸਾਈਡ ਨੂੰ ਵੀ, ਤੇ ਥੋੜ੍ਹਾ ਜਿਹਾ ਕਹਿੰਦੇ ਗੇਟ ਪੈਂਦਾ। ਦੋ ਰਸਤੇ ਜਾਂਦੇ ਨੇ ਮੰਦਿਰ ਨੂੰ। ਤੇ ਇੱਥੇ ਪਾਰਕਿੰਗ ਦੇ ਨੇੜੇ ਬਹੁਤ ਸਾਰੀਆਂ ਦੁਕਾਨਾਂ ਨੇ ਜਿੱਥੋਂ ਤੁਸੀਂ ਪ੍ਰਸ਼ਾਦ ਜਿਹੜਾ ਉਹ ਲੈ ਸਕਦੇ ਹੋ ਉੱਪਰ ਮੱਥਾ ਟੇਕਣ ਵਾਸਤੇ ਹੈ ਨਾ। ਤੇ ਇੱਥੋਂ ਸਾਰਾ ਸਮਾਨ ਜਿਹੜਾ ਉਹ ਲੈ ਕੇ ਜਾ ਸਕਦੇ ਹੋ, ਜਿਵੇਂ ਆਹ ਨਾਰੀਅਲ ਹੋ ਗਿਆ ਤੇ ਮੱਥਾ ਟੇਕਣ ਵਾਲਾ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜਾਂਦਾ। ਜਿਵੇਂ ਆਪਾਂ ਦੱਸ ਰਹੇ ਸੀਗੇ ਵੀ ਆਹ ਵੀ ਸਾਹਮਣੇ ਵਾਲਾ ਰਸਤਾ ਉੱਪਰ ਮੰਦਿਰ ਨੂੰ ਹੀ ਜਾਂਦਾ ਤੇ ਥੋੜ੍ਹਾ ਜਿਹਾ ਸ਼ਾਰਟਕੱਟ ਜਾਂਦਾ। ਪਹਿਲਾਂ ਆਪਾਂ ਕਹਿ ਰਹੇ ਸੀ ਵੀ ਇਹ ਰਸਤਾ ਜਿਹੜਾ ਉਹ ਜਾਵਾਂਗੇ, ਹੁਣ ਅਸੀਂ ਸਲਾਹ ਜਿਹੜੀ ਉਹ ਚੇਂਜ ਕਰ ਲਈ ਤੇ ਜਿਹੜਾ ਮੇਨ ਰਾਹ ਉਹੀ ਜਾਵਾਂਗੇ ਆਪਾਂ। ਮੇਨ ਰਸਤਾ ਜਿਹੜਾ ਉਹ ਦੇਖਦੇ ਹਾਂ, ਕਿਉਂਕਿ ਬਹੁਤ ਟਾਈਮ ਬਾਅਦ ਇੱਥੇ ਆਏ ਹਾਂ ਆਪਾਂ, ਮੇਨ ਰਸਤਾ ਜਿਹੜਾ ਉਹ ਸਾਰਾ ਦੇਖਾਂਗੇ। ਤੇ ਸ਼ਾਰਟਕੱਟ ਆਪਾਂ ਮੈਂ ਕਿਹਾ ਕਾਹਤੋਂ ਲੈਣਾ ਹੈ ਨਾ, ਸਾਰਾ ਆਲਾ ਦੁਆਲਾ ਸਾਰਾ ਦੇਖ ਕੇ ਜਾਵਾਂਗੇ ਆਪਾਂ। ਤੇ ਇੱਥੇ ਆਲੇ ਦੁਆਲੇ ਸਾਰੀਆਂ ਦੁਕਾਨਾਂ ਨੇ ਜਿੱਥੋਂ ਪ੍ਰਸ਼ਾਦ ਮਿਲਦਾ, ਪਹਿਲਾਂ ਵੀ ਆਪਾਂ ਤੁਹਾਨੂੰ ਜਿਹੜੀਆਂ ਦਿਖਾਈਆਂ ਹੀ ਨੇ ਦੁਕਾਨਾਂ। ਤੇ ਚੱਲਦੇ ਹਾਂ। ਤੇ ਇਹ ਸਾਰੀ ਆਲੇ ਦੁਆਲੇ ਬਹੁਤ ਵੱਡੀ ਮਾਰਕੀਟ ਹੈ ਤੇ ਇਸ ਤਰ੍ਹਾਂ ਦੇ ਇੱਥੇ ਲੰਗਰ ਥਾਂ ਥਾਂ ਤੇ ਜਿਹੜੇ ਬਹੁਤ ਲੱਗੇ ਹੋਏ ਨੇ। ਇੱਥੇ ਵੀ ਜਿਹੜਾ ਉਹ ਭੰਡਾਰਾ ਜਿਹੜਾ ਉਹ ਚੱਲ ਰਿਹਾ ਹੈ ਨਾ, ਲੰਗਰ ਜਿਹੜਾ ਉਹ ਚੱਲ ਰਿਹਾ। ਜਿਵੇਂ ਰਸਤੇ ਦੇ ਵਿੱਚ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ ਸੀ, ਇਸੇ ਤਰ੍ਹਾਂ ਜਿਵੇਂ ਹੁਣ ਚਾਲਾ ਚੱਲ ਰਿਹਾ, ਹੁਣ ਲੰਗਰ ਇੱਥੇ ਜਿਹੜੇ ਉਹ ਚੱਲਣਗੇ ਹੈ ਨਾ। ਤੇ ਬਹੁਤ ਲੰਬਾ ਲੰਬਾ ਸਮਾਂ ਇਹ ਲੰਗਰ ਜਿਹੜੇ ਉਹ ਚੱਲਦੇ ਨੇ। ਇੱਧਰ ਦੁਕਾਨਾਂ ਸਾਰੀਆਂ ਨਾਲ ਨਾਲ ਉਸੇ ਤਰ੍ਹਾਂ ਪ੍ਰਸ਼ਾਦ ਵਾਲੀਆਂ ਹੈ ਨਾ, ਸਾਰਾ ਸਮਾਨ ਇੱਥੋਂ ਜਿਹੜਾ ਉਹ ਮਿਲਦਾ ਜਿਹੜਾ ਮਾਤਾ ਜੀ ਦੇ ਮੰਦਿਰ ਦੇ ਵਿੱਚ ਚੜਾਇਆ ਜਾਂਦਾ, ਜਿਵੇਂ ਨਾਰੀਅਲ ਹੋ ਗਏ, ਲਾਲ ਜਿਹੜੀਆਂ ਉਹ ਚੁੰਨੀਆਂ ਹੋ ਗਈਆਂ।
ਇਸ ਤਰ੍ਹਾਂ ਦਾ ਸਾਰਾ ਸਮਾਨ। ਤੇ ਇੱਥੇ ਥਾਂ ਥਾਂ ਤੇ ਐਵੇਂ ਪਾਰਕਿੰਗਾਂ ਬਣੀਆਂ ਹੋਈਆਂ ਨੇ, ਜਿਵੇਂ ਅਸੀਂ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਇਆ ਹਨਾ, ਤੇ ਆਹ ਸਾਰੀ ਗੱਡੀਆਂ ਵਾਲੀ ਪਾਰਕਿੰਗ ਹੈ। ਤੇ ਐਵੇਂ ਥਾਂ ਥਾਂ ਤੇ ਇੱਥੇ ਪੇਡ ਪਾਰਕਿੰਗਾਂ ਹੈਗੀਆਂ ਨੇ, ਤੇ ਪਾਰਕਿੰਗ ਦੀ ਕੋਈ ਵੀ ਦਿੱਕਤ ਨਹੀਂ, ਤੁਹਾਨੂੰ ਆਸਾਨੀ ਨਾਲ ਜਿਹੜੀ ਇੱਥੇ ਪਾਰਕਿੰਗ ਉਹ ਮਿਲ ਜੂਗੀ ਜੇ ਤੁਸੀਂ ਗੱਡੀ ਵੀ ਲੈ ਕੇ ਜਿਹੜੀ ਉਹ ਆਉਂਦੇ ਹੋ। ਤੇ ਚੱਲਦੇ ਹਾਂ ਆਪਾਂ, ਪਹੁੰਚਦੇ ਹਾਂ ਮੰਦਿਰ ਦੇ ਨੇੜੇ। ਤੇ ਇੱਥੇ ਨਾ ਜਿਹੜਾ ਇਹ ਮੰਦਿਰ ਆ ਉਹਨੂੰ ਕੇਬਲ ਕਾਰਾਂ ਵੀ ਜਿਹੜੀਆਂ ਉਹ ਚੱਲ ਪਈਆਂ, ਰੋਪਵੇ। ਤੇ ਰੋਪਵੇ ਦੇ ਵਿੱਚ ਵੀ ਆਪਾਂ ਜਿਹੜਾ ਉਹ ਜਾ ਸਕਦੇ ਹਾਂ, ਉਹਦੇ ਕਿੰਨੇ ਚਾਰਜਸ ਨੇ ਉਹ ਵੀ ਸਾਰੇ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਇੱਧਰ ਮੇਨ ਗੇਟ ਦੀ ਰੋਪਵੇ ਜਿਹੜੀ ਉਹ ਮਿਲਦੀ ਹੈ। ਤੇ ਆਹ ਜਿਹੜਾ ਤੁਸੀਂ ਸਾਰਾ ਰਸਤਾ ਦੇਖ ਰਹੇ ਹੋ, ਇਹ ਰਸਤਾ ਜਿਹੜਾ ਉਹ ਮੰਦਿਰ ਨੂੰ ਜਾਂਦਾ। ਬਾਕੀ ਇੱਥੇ ਲਿਖਿਆ ਵੀ ਹੋਇਆ ਕੰਧ ਤੇ ਮੰਦਿਰ ਕਾ ਰਸਤਾ ਹਨਾ। ਤੇ ਇਹ ਚੱਲਦੇ ਹਾਂ ਆਪਾਂ, ਇਹ ਰਾਹ ਤੇ ਚੱਲਦੇ ਹਾਂ। ਤੇ ਇੱਥੇ ਵੀ ਉਸੇ ਤਰ੍ਹਾਂ ਜਿਹੜੀਆਂ ਉਹ ਦੁਕਾਨਾਂ ਨੇ ਪ੍ਰਸ਼ਾਦ ਵਾਲੀਆਂ, ਬਾਕੀ ਕੁਝ ਹੋਰ ਬੱਚਿਆਂ ਦੇ ਖਿਡੌਣੇ ਵਾਲੀਆਂ ਹਨਾ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਨਾਲ ਨਾਲ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਆ ਤੁਸੀਂ ਦੁਕਾਨਾਂ ਜਿਵੇਂ ਦੇਖ ਰਹੇ ਹੋ ਨਾ, ਇੱਥੋਂ ਸਾਰਾ ਸਮਾਨ ਜਿਹੜਾ ਉਹ ਮਿਲ ਜਾਂਦਾ, ਪ੍ਰਸ਼ਾਦ ਹੋ ਗਿਆ ਜਿਵੇਂ ਅੰਦਰ ਮੱਥਾ ਟੇਕਣ ਵਾਸਤੇ ਹਨਾ, ਇਸ ਤਰ੍ਹਾਂ ਦਾ ਤੁਸੀਂ ਸਮਾਨ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਤੇ ਜਿਹੜਾ ਤੁਹਾਨੂੰ ਪਿੱਛੇ ਸ਼ਾਰਟਕਟ ਦਿਖਾਇਆ ਸੀ ਉਹ ਵੀ ਇਸੇ ਰਾਹ ਤੇ ਆ ਕੇ ਇਕੱਠੇ ਹੋ ਜਾਂਦੇ ਨੇ ਦੋ ਰਾਹ। ਤੇ ਇਹ ਜਿਹੜਾ ਉਹ ਮੇਨ ਰਸਤਾ ਮੰਦਿਰ ਨੂੰ ਜਾਣ ਵਾਲਾ। ਤੇ ਇੱਥੇ ਅੱਗੇ ਆ ਕੇ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਜਿੱਥੋਂ ਜਿਹੜਾ ਉਹ ਪ੍ਰਸ਼ਾਦ ਮਿਲਦਾ, ਜਿਵੇਂ ਆ ਤੁਸੀਂ ਦੇਖ ਰਹੇ ਹੋ ਸਾਰਾ ਪ੍ਰਸ਼ਾਦ ਹਨਾ। ਤੇ ਇੱਥੋਂ ਤੁਸੀਂ ਪ੍ਰਸ਼ਾਦ ਲੈ ਕੇ ਜਾ ਸਕਦੇ ਹੋ ਮੱਥਾ ਟੇਕਣ ਵਾਸਤੇ। ਤੇ ਇੱਥੇ ਅਸੀਂ ਆਪਦੇ ਬਾਈ ਹੁਣੀਆਂ ਕੋਲ ਜਿਹੜੇ ਉਹ ਸ਼ੂਜ਼ ਰੱਖੇ ਨੇ, ਜੁੱਤੇ ਰੱਖੇ ਨੇ, ਤੇ ਇੱਥੇ ਜਿਹੜੇ ਉਹ ਬੈਗ ਰੱਖੇ ਨੇ ਬਾਈ ਹੁਣੀਆਂ ਕੋਲ। ਤੇ ਆਹ ਰਸਤਾ ਜਿਹੜਾ ਉਹ ਬਣਿਆ ਹੋਇਆ, ਉੱਪਰ ਸ਼ੈੱਡ ਪਾਇਆ ਹੋਇਆ, ਕਿਉਂਕਿ ਮੀਂਹ ਵਗੈਰਾ ਆਉਂਦਾ ਰਹਿੰਦਾ, ਪਹਾੜੀ ਇਲਾਕਾ ਇਸ ਕਰਕੇ, ਤਾਂ ਕਰਕੇ ਇਹ ਸਾਰਾ ਸ਼ੈੱਡ ਪਾਇਆ ਹੋਇਆ ਉੱਪਰ। ਤੇ ਚੱਲਦੇ ਹਾਂ, ਦੇਖਦੇ ਹਾਂ ਵੀ ਕਿੰਨੀ ਕੁ ਦੂਰ ਜਿਹੜਾ ਉਹ ਮੰਦਿਰ ਆ। ਮੈਂ ਬਹੁਤ ਸਾਲ ਪਹਿਲਾਂ ਆਇਆ ਸੀ ਇੱਥੇ, ਤੇ ਕਾਫੀ ਸਾਲ ਬਾਅਦ ਆਪਾਂ ਆਇਆਂਗੇ ਹੁਣ, ਤੇ ਇੰਨਾ ਕੁਝ ਯਾਦ ਵੀ ਨਹੀਂ ਹੈਗਾ ਹਨਾ। ਤੇ ਉਦੋਂ ਤਾਂ ਬਹੁਤ ਜ਼ਿਆਦਾ ਰਸ਼ ਸੀ ਜਦੋਂ ਮੈਂ ਆਇਆ ਸੀ, ਉਦੋਂ ਪੂਰੇ ਰਸ਼ ਦੇ ਵਿੱਚ ਆਇਆ ਸੀਗਾ, ਪੂਰੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ, ਸਾਨੂੰ ਬਹੁਤ ਘੰਟੇ ਲੱਗੇ ਸੀਗੇ ਮੱਥਾ ਟੇਕਣ ਨੂੰ। ਤੇ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਨਾਲ ਨਾਲ ਹਨਾ, ਮਾਰਕੀਟ ਤੁਹਾਨੂੰ ਸਾਰੀ ਮਿਲ ਜੂ, ਐਵੇਂ ਦਾ ਸਮਾਨ ਸਾਰਾ ਹਨਾ, ਇੱਦਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਅਸੀਂ ਥੋੜ੍ਹਾ ਜਿਹਾ ਪੈਦਲ ਚੱਲ ਕੇ ਅੱਗੇ ਆਏ ਹਾਂ, ਤੇ ਇੱਥੇ ਜੋੜਾ ਘਰ ਆਇਆ, ਤੇ ਤੁਸੀਂ ਇੱਥੇ ਵੀ ਆਪਦੇ ਜਿਹੜੇ ਜੋੜੇ ਹੋ ਜਮ੍ਹਾਂ ਕਰਵਾ ਸਕਦੇ ਹੋ। ਤੇ ਅਸੀਂ ਪਿੱਛੇ ਹੀ ਦੁਕਾਨ 'ਤੇ ਰੱਖੇ ਹੋਏ ਸੀ, ਸਾਨੂੰ ਪਤਾ ਨਹੀਂ ਸੀ, ਜੇ ਕਿਤੇ ਪਤਾ ਹੁੰਦਾ ਨਾ ਅਸੀਂ ਇੱਥੇ ਜਮ੍ਹਾਂ ਜਿਹੜੇ ਉਹ ਕਰਵਾ ਦਿੰਦੇ ਜੋੜੇ। ਜੇ ਤੁਸੀਂ ਆਉਂਦੇ ਹੋ ਤਾਂ ਇੱਥੇ ਜੋੜਾ ਘਰ ਦੇ ਵਿੱਚ ਆਪਦੇ ਜੋੜੇ ਜਿਹੜੇ ਉਹ ਜਮ੍ਹਾਂ ਕਰਵਾ ਸਕਦੇ ਹੋ। ਤੇ ਥੋੜ੍ਹੀ ਅੱਗੇ ਜਾ ਕੇ ਜਿਹੜਾ ਇਹ ਜੋੜਾ ਘਰ ਬਣਿਆ ਹੋਇਆ, ਤੇ ਇਹਦੇ ਨਾਲ ਇਹ ਜਿਹੜਾ ਉਹ ਲੰਗਰ ਵੀ ਹੈਗਾ। ਤੇ ਇੱਧਰ ਜਿਹੜਾ ਉਹ ਲੰਗਰ ਹੈ, ਲੰਗਰ ਦੇ ਟਾਈਮ ਜਿਹੜੇ ਉਹ ਸਾਰੇ ਲਿਖੇ ਹੋਏ ਨੇ ਹਨਾ। ਤੇ ਇੱਥੇ ਲੰਗਰ ਜਿਹੜਾ ਚੱਲਦਾ, ਲੰਗਰ ਦੇ ਨਾਲ ਹੀ ਜੋੜਾ ਘਰ ਆ। ਆਪਾਂ ਪਹੁੰਚ ਗਏ ਜੀ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ ਦੇ ਬਿਲਕੁਲ ਨੇੜੇ। ਤੇ ਚੱਲਦੇ ਹਾਂ, ਦਰਸ਼ਨ ਜਿਹੜਾ ਉਹ ਆਪਾਂ ਮੰਦਿਰ ਦੇ ਕਰਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਹਾਂ। ਤੇ ਸਾਹਮਣੇ ਹੀ ਜਿਹੜਾ ਉਹ ਮੰਦਿਰ ਦਾ ਮੁੱਖ ਜਿਹੜਾ ਉਹ ਦਵਾਰ ਹੈ, ਤੇ ਬਹੁਤ ਸੰਗਤਾਂ ਦਾ ਜਿਹੜਾ ਉਹ ਇਕੱਠ ਹੋਇਆ ਹੋਇਆ ਹੈ ਨਾ। ਮਾਤਾ ਸ਼੍ਰੀ ਨੈਣਾ ਦੇਵੀ ਜੀ। ਤੇ ਆ ਇੱਥੇ ਜਿਹੜਾ ਮੁੱਖ ਦਵਾਰ ਹੈ ਅੰਦਰ ਜਾਣ ਨੂੰ।
ਤੇ ਇੱਧਰ ਦੀ ਜਿਹੜਾ ਉਹ ਘੁੰਮ ਕੇ ਜਾਣਾ ਪੈਂਦਾ ਮੰਦਿਰ ਨੂੰ। ਜਦੋਂ ਜ਼ਿਆਦਾ ਰਸ਼ ਹੁੰਦਾ ਨਾ, ਫਿਰ ਸੰਗਤਾਂ ਨੂੰ ਇਹਦੇ ਵਿੱਚ ਦੀ ਜਿਹੜਾ ਉਹ ਮਤਲਬ ਭੇਜਿਆ ਜਾਂਦਾ ਇੱਥੇ ਲਾਈਨਾਂ ਬਣਾ ਕੇ, ਜਦੋਂ ਜ਼ਿਆਦਾ ਇਕੱਠ ਹੋ ਜਾਂਦਾ ਮੰਦਿਰ ਦੇ ਵਿੱਚ। ਤੇ ਅੱਜ ਤਾਂ ਇੱਧਰ ਦੀ ਉਹ ਜਿਹੜਾ ਉਹ ਸਿੱਧੇ ਰਾਹ ਜਿਹੜਾ ਉਹ ਚੱਲ ਰਿਹਾ। ਤੇ ਸਾਹਮਣੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ਼੍ਰੀ ਮਾਤਾ ਨੈਣਾਂ ਦੇਵੀ ਜੀ ਦੇ ਮੰਦਿਰ ਦੇ। ਤੇ ਇਹ ਸਾਹਮਣੇ ਸਾਰਾ ਮੰਦਿਰ ਹੈ ਤੇ ਉੱਪਰ ਸਾਰਾ ਜਿਹੜਾ ਉਹ ਸੋਨਾ ਲੱਗਿਆ ਹੋਇਆ। ਆਪਾਂ ਜ਼ੂਮ ਕਰਕੇ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਕਰੋ ਜੀ ਦਰਸ਼ਨ ਮਾਤਾ ਸ਼੍ਰੀ ਨੈਣਾਂ ਦੇਵੀ ਜੀ ਦੇ ਮੰਦਿਰ ਦੇ। ਤੇ ਮੰਦਿਰ ਦੇ ਬਾਹਰ ਬਾਹਰ ਜਿਹੜੀ ਉਹ ਵੀਡੀਓਗ੍ਰਾਫੀ ਜਿਹੜੀ ਉਹ ਅਲਾਊਡ ਹੈ, ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ, ਤਾਂ ਕਰਕੇ ਆਪਾਂ ਤੁਹਾਨੂੰ ਬਾਹਰੋਂ ਹੀ ਜਿਹੜਾ ਉਹ ਦਿਖਾਤਾ। ਇੱਥੇ ਆਪਾਂ ਫੋਟੋ ਖਿੱਚ ਸਕਦੇ ਹਾਂ, ਵੀਡੀਓ ਜਿਹੜੀ ਉਹ ਬਣਾ ਸਕਦੇ ਹਾਂ ਬਾਹਰ-ਬਾਹਰ, ਤੇ ਅੰਦਰ ਫਿਰ ਫੋਟੋਗ੍ਰਾਫੀ ਜਿਹੜੀ ਉਹ ਅਲਾਊਡ ਨਹੀਂ, ਤਾਂ ਕਰਕੇ ਬਾਹਰੋਂ ਹੀ ਤੁਹਾਨੂੰ ਜਿਹੜੇ ਉਹ ਦਰਸ਼ਨ ਆਪਾਂ ਕਰਵਾ ਦਿੰਦੇ ਹਾਂ। ਤੇ ਇੱਥੇ ਜਿਹੜੀ ਸਾਰੀ ਸੰਗਤਾਂ ਦੀ ਲਾਈਨ ਲੱਗਦੀ ਆ ਮੱਥਾ ਟੇਕਣ ਵਾਸਤੇ, ਤੇ ਆਪਾਂ ਵੀ ਚੱਲਦੇ ਹਾਂ ਅੰਦਰ ਮੱਥਾ ਟੇਕਦੇ ਹਾਂ। ਤੇ ਬਿਲਕੁਲ ਨੇੜੋਂ ਤੁਹਾਨੂੰ ਮੰਦਿਰ ਜਿਹੜਾ ਆਪਾਂ ਉਹ ਦਿਖਾ ਦਿੰਦੇ ਹਾਂ ਹਨਾ। ਤੇ ਬਿਲਕੁਲ ਨੇੜੇ ਆ ਗਏ ਆਪਾਂ ਹੁਣ ਮੰਦਿਰ ਦੇ। ਆਪਾਂ ਮੰਦਿਰ ਦੇ ਦਰਸ਼ਨ ਕਰਕੇ ਬਾਹਰ ਆ ਗਏ ਤੇ ਆਹ ਸਾਰਾ ਫਰੰਟ ਸਾਈਡ ਆ ਮੰਦਿਰ ਦੀ। ਤੇ ਮੈਂ ਕਿਹਾ ਫਰੰਟ ਸਾਈਡ ਤੋਂ ਤੁਹਾਨੂੰ ਆਪਾਂ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਆ ਮੰਦਿਰ ਦੇ। ਪਹਿਲਾਂ ਆਪਾਂ ਇੱਕ ਸਾਈਡ ਤੋਂ ਜਿਹੜੀ ਉਹ ਐਂਟਰੀ ਕੀਤੀ ਸੀ। ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ ਦਰਸ਼ਨ ਕਰਨ ਨੂੰ, ਤੇ ਹਾਲੇ ਇੰਨਾ ਮਤਲਬ ਸੰਗਤਾਂ ਦਾ ਇਕੱਠ ਨਹੀਂ, 10-15 ਮਿੰਟਾਂ ਦੇ ਵਿੱਚ ਅਸੀਂ ਜਿਹੜੇ ਉਹ ਮੰਦਿਰ ਦੇ ਦਰਸ਼ਨ ਕਰ ਲਏ। ਆਪਾਂ ਮੰਦਿਰ ਦੇ ਦਰਸ਼ਨ ਕਰਕੇ ਬਾਹਰ ਆ ਗਏ ਤੇ ਆਪਾਂ ਹੁਣ ਚੱਲਦੇ ਹਾਂ ਕਿ ਇੱਥੇ ਇੱਕ ਗੁਫਾ, ਉਹ ਗੁਫਾ ਦੇ ਜਿਹੜੇ ਉਹ ਦਰਸ਼ਨ ਕਰਕੇ ਆਉਂਦੇ ਆ, ਪ੍ਰਾਚੀਨ ਗੁਫਾ ਹਨਾ। ਤੇ ਉਹ ਕਹਿੰਦੇ ਵੀ 70 ਜਿਹੜੀ ਫੁੱਟ ਸ਼ਾਇਦ ਉਹ ਜਿਹੜੀ ਧਰਤੀ ਦੇ ਥੱਲੇ ਨੂੰ ਜਾਂਦੀ ਆ ਗੁਫਾ ਹਨਾ। ਤੇ ਉਹਦੇ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ, ਮੰਦਿਰ ਦੇ ਬਿਲਕੁਲ ਨੇੜੇ ਹੀ ਉਹ ਆ। ਉਹ ਗੁਫਾ ਵੱਲ ਨੂੰ ਹੁਣ ਆਪਾਂ ਚੱਲਦੇ ਹਾਂ। ਤੇ ਤੁਸੀਂ ਦੇਖ ਹੀ ਲਿਆ ਵੀਡੀਓ ਰਾਹੀਂ ਹਨਾ ਵੀ ਕਿੰਨਾ ਕੁ ਸੰਗਤਾਂ ਦਾ ਜਿਹੜਾ ਉਹ ਰਸ਼ ਹੈ, ਕਿੰਨਾ ਕੁ ਜਿਹੜਾ ਉਹ ਇਕੱਠ ਹੋਇਆ ਹੋਇਆ ਮੰਦਿਰ ਦੇ ਵਿੱਚ ਸੰਗਤਾਂ ਦਾ, ਸਾਰਾ ਵੀਡੀਓ ਰਾਹੀਂ ਆਪਾਂ ਜਿਹੜਾ ਉਹ ਦਿਖਾਤਾ। ਤੇ ਚੱਲਦੇ ਹਾਂ ਹੁਣ ਆਪਾਂ ਗੁਫਾ ਵੱਲ ਨੂੰ। ਜਿਹੜੇ ਰਾਹ ਤੋਂ ਦੀ ਆਪਾਂ ਆਏ ਸੀਗੇ ਉਹ ਰਾਹ ਦੇ ਨੇੜੇ ਜਿਹੜੀ ਇਹ ਗੁਫਾ। ਤੇ ਉਧਰ ਸਾਹਮਣੇ ਬੋਰਡ ਵੀ ਆ ਗਿਆ ਜਿਹੜਾ ਹਨਾ ਵੀ ਗੁਫਾ ਕੋ ਜਾਣੇ ਦਾ ਰਸਤਾ, ਉਹ ਉੱਪਰ ਬੋਰਡ ਤੇ ਜਿਹੜਾ ਉਹ ਲਿਖਿਆ ਹੋਇਆ ਜਿਹੜੀ ਉਹ ਪ੍ਰਾਚੀਨ ਗੁਫਾ ਹਨਾ। ਤੇ ਸਾਹਮਣੇ ਆ ਗਿਆ ਜੀ ਬੋਰਡ ਗੁਫਾ ਕਾ ਰਸਤਾ, ਤੇ ਇੱਧਰ ਨੂੰ ਜਿਹੜਾ ਇਹ ਰਸਤਾ ਬਣਿਆ ਹੋਇਆ ਗੁਫਾ ਦਾ। ਤੇ ਇੱਥੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਰੋਪ ਵੇ ਵੀ ਚੱਲਦੀ ਹੈ, ਜੇ ਤੁਸੀਂ ਥੱਲੋਂ ਰੋਪ ਵੇ ਦੇ ਵਿੱਚ ਆਉਣਾ ਤੇ ਰੋਪ ਵੇ ਦੇ ਵਿੱਚ ਵੀ ਤੁਸੀਂ ਆ ਸਕਦੇ ਹੋ, ਪਰ ਇਹ ਹਾਲੇ ਬੰਦ ਆ, ਇਹਦਾ ਗੇਟ ਜਿਹੜਾ ਉਹ ਬੰਦ ਕੀਤਾ ਹੋਇਆ। ਤੇ ਜੇ ਇਹ ਚੱਲਦੀ ਹੁੰਦੀ ਤਾਂ ਆਪਾਂ ਤੁਹਾਨੂੰ ਜਿਹੜਾ ਉਹ ਜ਼ਰੂਰ ਦਿਖਾਉਂਦੇ। ਤੇ ਇੱਧਰ ਸਾਹਮਣੇ ਜਿਹੜਾ ਇਹ ਕਾਊਂਟਰ ਹੈ, ਤੇ ਇਹ ਕਾਊਂਟਰ ਤੇ ਜਿਹੜਾ ਇੱਕ ਪੋਸਟਰ ਲੱਗਿਆ ਹੋਇਆ, ਇਹਦੇ ਸਾਰੀ ਜਿਹੜੀ ਪ੍ਰਾਈਸ ਲਿਸਟ ਹੈ, ਪ੍ਰਾਈਸ ਲਿਸਟ ਲੱਗੀ ਹੋਈ ਹੈ, ਇਹ ਆਪਾਂ ਤੁਹਾਨੂੰ ਜਿਹੜੀ ਦਿਖਾ ਦਿੰਦੇ ਹਾਂ। ਇੱਥੇ ਪ੍ਰਾਈਸ ਲਿਸਟ ਦੇ ਵਿੱਚ ਜਿਹੜਾ ਦੱਸਿਆ ਹੈ 2 ਵੇ ਬੇਸਿਕ 176 ਰੁਪਏ ਤੇ GST ਪਾ ਕੇ 185 ਰੁਪਏ ਜਿਹੜਾ ਟੋਟਲ ਬਣ ਜਾਂਦਾ GST ਪਾ ਕੇ ਅਡਲਟ ਦਾ। ਤੇ ਬੱਚਿਆਂ ਦੀ ਟਿਕਟ ਥੋੜ੍ਹੀ ਜਿਹੀ ਘੱਟ ਆ, ਉਹ 85 ਰੁਪਏ ਹੈ। ਤੇ ਜੇ ਤੁਸੀਂ ਵਨ ਵੇ ਜਾਣਾ 130 ਰੁਪਏ, ਦੋਨਾਂ ਪਾਸਿਆਂ ਦੇ 185 ਰੁਪਏ। ਤੇ ਹੈਂਡੀਕੈਪ ਆ ਜੇ ਕੋਈ, ਉਹਨਾਂ ਨੂੰ ਜਿਹੜਾ ਇਹ ਸਾਰਾ ਫ੍ਰੀ ਆ। ਬੱਚਿਆਂ ਦਾ ਇੱਕ ਪਾਸੇ ਦਾ 60 ਰੁਪਏ ਤੇ ਡਬਲ ਦੋਨਾਂ ਪਾਸਿਆਂ ਦਾ 85 ਰੁਪਏ। ਇਹ ਸਾਰੀ ਜਿਹੜੀ ਪ੍ਰਾਈਸ ਲਿਸਟ ਹੈ। ਤੇ ਜੇ ਤੁਸੀਂ ਅਪ ਡਾਊਨ ਕਰਨਾ ਤਾਂ 185 ਰੁਪਏ ਦੇ ਵਿੱਚ ਤੁਸੀਂ ਅਪ ਡਾਊਨ ਕਰ ਸਕਦੇ ਹੋ। ਤੇ ਇੱਥੇ ਸਾਰੀ ਇਹ ਰੋਪਵੇ ਚੱਲਦੀ ਆ ਤੇ ਹੁਣ ਚੱਲ ਨਹੀਂ ਰਹੀ, ਜੇ ਚੱਲਦੀ ਹੁੰਦੀ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਉਂਦੇ। ਤੇ ਆਪਾਂ ਹੁਣ ਫਿਲਹਾਲ ਚੱਲਦੇ ਹਾਂ ਗੁਫਾ ਵੱਲ ਨੂੰ ਤੇ ਗੁਫਾ ਜਿਹੜੀ ਉਹ ਜਾ ਕੇ ਦੇਖਦੇ ਹਾਂ, ਗੁਫਾ ਦੇ ਦਰਸ਼ਨ ਤੁਹਾਨੂੰ ਜਿਹੜੇ ਕਰਵਾਉਂਦੇ ਆ। ਇੱਥੇ ਬੋਰਡ ਲੱਗਿਆ ਹੋਇਆ, ਇਹ ਰਸਤਾ ਜਾਂਦਾ ਗੁਫਾ ਨੂੰ। ਪ੍ਰਾਚੀਨ ਗੁਫਾ ਇਹ, ਬਹੁਤ ਪੁਰਾਣੀ। ਆਪਾਂ ਗੁਫਾ ਦੇ ਬਿਲਕੁਲ ਨੇੜੇ ਪਹੁੰਚ ਗਏ। ਉਧਰ ਸਾਹਮਣੇ ਬੋਰਡ ਆ, ਬੋਰਡ ਤੇ ਲਿਖਿਆ ਹੋਇਆ ਪ੍ਰਾਚੀਨ ਗੁਫਾ। ਇਹ ਜਿਹੜੀ ਗੁਫਾ ਦੀ ਲੰਬਾਈ ਆ ਉਹ ਲਗਭਗ 70 ਫੁੱਟ ਆ ਤੇ 70 ਫੁੱਟ ਇਹ ਲੰਬੀ ਜਿਹੜੀ ਗੁਫਾ ਤੇ ਇਹਦੇ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ। ਆਪਾਂ ਇੱਥੇ ਤੱਕ ਹੀ ਵੀਡੀਓਗ੍ਰਾਫੀ ਜਿਹੜੀ ਉਹ ਕਰ ਸਕਦੇ ਆ, ਮੋਬਾਈਲ ਅੰਦਰ ਆਪਾਂ ਲੈ ਕੇ ਨਹੀਂ ਜਾ ਸਕਦੇ। ਤੇ ਆਹ ਲਾਈਨ ਲੱਗੀ ਹੋਈ ਆ ਸਾਰੀ ਗੁਫਾ 'ਚ ਜਾਣ ਵਾਲਿਆਂ ਦੀ, ਜਿੰਨੇ ਵੀ ਜਾਂਦੇ ਨੇ ਥੱਲੇ ਦਰਸ਼ਨ ਕਰਕੇ ਆਉਂਦੇ ਨੇ। 70 ਫੁੱਟ ਲੰਬੀ ਇਹ ਗੁਫਾ, ਸਾਹਮਣੇ ਬੋਰਡ ਤੇ ਤੁਸੀਂ ਦੇਖ ਸਕਦੇ ਹੋ ਹਨਾ। ਇਹ ਸਾਰਾ ਜਿਹੜਾ ਉਹ ਰਸਤਾ ਤੇ ਇੱਥੋਂ ਗੋਬਿੰਦ ਸਾਗਰ ਝੀਲ ਦਾ ਨਜ਼ਾਰਾ ਬਹੁਤ ਸੋਹਣਾ ਦਿਖਦਾ। ਇਹ ਸਾਰੀ ਗੋਬਿੰਦ ਸਾਗਰ ਝੀਲ ਆ ਜਿਹੜੀ ਤੁਸੀਂ ਦੇਖ ਰਹੇ ਹੋ ਹਨਾ। ਤੇ ਉੱਪਰੋਂ ਨੈਣਾ ਦੇਵੀ ਤੋਂ ਬਹੁਤ ਸੋਹਣਾ ਨਜ਼ਾਰਾ ਦਿਖਦਾ ਤੇ ਬਹੁਤ ਲੰਬੇ ਏਰੀਏ ਦੇ ਵਿੱਚ ਜਿਹੜੀ ਫੈਲੀ ਹੋਈ ਆ। ਕਿਹਾ ਜਾਂਦਾ ਵੀ 60 ਤੋਂ 65 ਕਿਲੋਮੀਟਰ ਲੰਬੀ ਜਿਹੜੀ ਇਹ ਝੀਲ ਹੈ, ਬਹੁਤ ਜ਼ਿਆਦਾ ਲੰਬੇ ਏਰੀਏ ਦੇ ਵਿੱਚ ਫੈਲੀ ਹੋਈ ਹੈ। ਤੇ ਆਪਾਂ ਨੇੜੋਂ ਵੀ ਦਿਖਾਵਾਂਗੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹਨਾ, ਆਉਣ ਵਾਲੇ ਜਿਹੜੀਆਂ ਵੀਡੀਓ ਆਉਣਗੀਆਂ, ਬਲੌਗ ਆਉਣਗੇ, ਤੇ ਆਪਾਂ ਇਹਦੇ ਬਿਲਕੁਲ ਨੇੜੇ ਜਾਵਾਂਗੇ ਤੇ ਬਹੁਤ ਜ਼ਿਆਦਾ ਸੋਹਣਾ ਨਜ਼ਾਰਾ ਇੱਥੋਂ ਜਿਹੜਾ ਉਹ ਬਣਦਾ। ਅੱਜ ਥੋੜ੍ਹਾ ਜਿਹੀ ਧੁੱਪ ਘੱਟ ਆ ਤੇ ਬੱਦਲ ਜਿਹੇ ਨੇ, ਇਸ ਕਰਕੇ ਵਿਜ਼ੀਬਿਲਟੀ ਘੱਟ ਆ। ਤੇ ਜੇ ਕਿਤੇ ਧੁੱਪ ਹੁੰਦੀ ਨਾ, ਬਹੁਤ ਸੋਹਣਾ ਨਜ਼ਾਰਾ ਆਉਂਦਾ ਇੱਥੋਂ। ਧੁੰਦ ਜੀ ਆ ਤਾਂ ਕਰਕੇ। ਗੋਬਿੰਦ ਸਾਗਰ ਝੀਲ, ਸਾਨੂੰ ਬਹੁਤ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ, ਬਹੁਤ ਸੋਹਣਾ ਨਜ਼ਾਰਾ ਲੱਗਦਾ ਯਾਰ ਉਰੋਂ। ਅੱਧਾ ਘੰਟਾ ਹੀ ਹੋ ਗਿਆ ਇੱਥੇ ਖੜਿਆਂ ਨੂੰ ਦੇਖਦਿਆਂ ਨੂੰ। ਜਿੰਨੇ ਵੀ ਆਉਂਦੇ ਨੇ ਸਾਰੇ ਇੱਥੇ ਉੱਪਰ ਦਰਸ਼ਨ ਕਰਨ ਮੰਦਿਰ 'ਚ, ਉਹ ਸਾਰੇ ਇੱਥੇ ਆ ਕੇ ਫੋਟੋਆਂ ਖਿੱਚਦੇ ਨੇ। ਜਿਵੇਂ ਤੁਸੀਂ ਦੇਖ ਰਹੇ ਹੋ ਸਾਰੇ ਹਨਾ, ਤੇ ਇੱਥੇ ਆ ਕੇ ਸਾਰੇ ਫੋਟੋਆਂ ਖਿੱਚ ਕੇ ਜਾਂਦੇ ਨੇ। ਸਮਾਂ ਦੁਪਹਿਰ ਦੇ 4 ਵਜੇ ਦਾ ਹੋ ਗਿਆ ਤੇ ਆਪਾਂ ਦਰਸ਼ਨ ਕਰ ਲਏ ਮੰਦਿਰ ਦੇ ਵਿੱਚ ਹਨਾ। ਤੇ ਜਿਹੜਾ ਇਹ ਮੰਦਿਰ ਆ ਸ਼੍ਰੀ ਨੈਣਾ ਦੇਵੀ ਜੀ ਦਾ, ਇਹਦੀ ਜਿਹੜੀ ਸਮੁੰਦਰੀ ਤਲ ਤੋਂ ਉਚਾਈ ਆ ਉਹ 3500 ਫੁੱਟ ਆ ਤੇ ਸਮੁੰਦਰੀ ਤਲ ਤੋਂ ਇਹਦਾ ਜਿਹੜਾ ਲੈਵਲ ਆ ਉਹ 3500 ਫੁੱਟ ਆ। ਤੇ ਜਿਹੜੀ ਆਪਾਂ ਝੀਲ ਦੀ ਗੱਲ ਕਰ ਰਹੇ ਸੀ, ਗੋਬਿੰਦ ਸਾਗਰ ਲੇਕ ਹੈ ਜਿਹੜੀ, ਮੈਂ ਆਨਲਾਈਨ ਚੈੱਕ ਕੀਤਾ ਤੇ ਗੂਗਲ ਤੇ 90 ਕਿਲੋਮੀਟਰ ਇਹਦੀ ਲੰਬਾਈ ਆਈ ਆ ਤੇ ਗੂਗਲ ਤੇ 90 ਕਿਲੋਮੀਟਰ ਆਈ ਆ ਇਹਦੀ ਜਿਹੜੀ ਗੋਬਿੰਦ ਸਾਗਰ ਝੀਲ ਦੀ ਲੰਬਾਈ ਆਈ ਆ, ਜੇ ਆਪਾਂ ਗੂਗਲ ਦੇ ਹਿਸਾਬ ਨਾਲ ਗੱਲ ਕਰੀਏ। ਤੇ ਇੱਥੋਂ ਹੁਣ ਆਪਾਂ ਵਾਪਸੀ ਕਰਦੇ ਹਾਂ, ਪਾਰਕਿੰਗ ਦੇ ਵਿੱਚੋਂ ਮੋਟਰਸਾਈਕਲ ਚੱਕਦੇ ਹਾਂ। ਆਪਾਂ 1 ਵਜੇ ਪਹੁੰਚੇ ਸੀਗੇ ਨੈਣਾ ਦੇਵੀ ਤੇ ਹੁਣ ਹੋ ਗਿਆ ਸਮਾਂ 4 ਵਜੇ ਦਾ ਤੇ ਆਪਾਂ ਨੂੰ ਇੰਨੇ ਕੁ ਘੰਟੇ ਇੱਥੇ ਲੱਗੇ ਨੇ। ਵੈਸੇ ਮੱਥਾ ਤਾਂ ਅਸੀਂ ਬਹੁਤ ਜਲਦੀ ਟੇਕ ਲਿਆ ਸੀ, ਪਰ ਅਸੀਂ ਉੱਪਰ ਬੈਠ ਗਏ ਸੀਗੇ ਜਿੱਥੋਂ ਸਾਰੀ ਗੋਬਿੰਦ ਸਾਗਰ ਜਿਹੜੀ ਉਹ ਲੇਕ ਦਿਖਦੀ ਸੀ, ਉੱਥੋਂ ਵਿਊ ਬਹੁਤ ਵਧੀਆ ਸੀ। ਤੇ ਹੁਣ ਚੱਲਦੇ ਹਾਂ, ਮੋਟਰਸਾਈਕਲ ਚੱਕਦੇ ਹਾਂ, ਇੱਥੋਂ ਆਪਾਂ ਜਾਣਾ ਗੁਰੂ ਕਾ ਲਾਹੌਰ, ਉਹ 25 ਕਿਲੋਮੀਟਰ ਹੈ ਤੇ ਤਕਰੀਬਨ 40 ਕੁ ਮਿੰਟਾਂ ਦੀ ਜਿਹੜੀ ਆਪਣੀ ਉਹ ਬਾਟ ਹੈਗੀ ਆ। ਬਾਕੀ ਰਸਤੇ ਦੇ ਵਿੱਚ ਰੁਕਾਂਗੇ ਕਿਤੇ, ਲੰਗਰ ਛਕਾਂਗੇ ਰਸਤੇ ਦੇ ਵਿੱਚ। ਜਿਵੇਂ ਆਪਾਂ ਆਉਂਦੇ ਹੋਏ ਤੁਹਾਨੂੰ ਦਿਖਾਏ ਸੀ ਕਿ ਬਹੁਤ ਸਾਰੇ ਲੰਗਰ ਨੇ ਹਨਾ, ਤੇ ਉੱਥੇ ਆਪਾਂ ਲੰਗਰ ਜਿਹੜੇ ਉਹ ਲੰਗਰ ਛਕਾਂਗੇ। ਤੇ ਆਹ ਇੱਧਰ ਆਪਣਾ ਜਿਹੜਾ ਉਹ ਮੋਟਰਸਾਈਕਲ ਖੜਾ, ਮੋਟਰਸਾਈਕਲ ਆਪਣਾ ਚੱਕਦੇ ਆ, ਪਾਰਕਿੰਗ ਚੋਂ ਕੱਢਦੇ ਆ। ਤੇ ਆਪਾਂ ਬਾਈ ਨੂੰ ਪਹਿਲਾਂ ਪੈਸੇ ਦੇ ਗਏ ਸੀਗੇ ਸਵੇਰੀ, ਪਰਚੀ ਬਾਈ ਨੇ ਦਿੱਤੀ ਸੀ 50 ਰੁਪਏ। ਤੇ ਆਪਾਂ ਥੱਲੇ ਨੂੰ ਸਫ਼ਰ ਜਿਹੜਾ ਉਹ ਸ਼ੁਰੂ ਕਰਤਾ। ਤੇ ਜਦੋਂ ਮੋਟਰਸਾਈਕਲ ਦੇ ਥੱਲੇ ਨੂੰ ਉਤਰਦੇ ਆ ਨਾ, ਮੋਟਰਸਾਈਕਲ ਬਹੁਤ ਤੇਜ਼ ਆਉਂਦਾ, ਤੇ ਕਿਉਂਕਿ ਉਤਰਾਈ ਆ ਸਾਰੀ। ਜਦੋਂ ਆਪਾਂ ਨੈਣਾਂ ਦੇਵੀ ਤੋਂ ਵਾਪਸੀ ਤੇ ਆਉਂਦੇ ਆ ਤਾਂ ਦੂਸਰਾ ਰਸਤਾ ਆਉਣਾ ਪੈਂਦਾ। ਜਿਹੜੇ ਰਾਹ ਆਪਾਂ ਆਏ ਸੀ ਨਾ, ਉਹ ਰਾਹ ਵਨ ਵੇ ਸੀਗਾ, ਤਾਂ ਕਰਕੇ ਆਪਾਂ ਨੂੰ ਹੁਣ ਵਾਪਸ ਜਾਣ ਨੂੰ, ਥੱਲੇ ਜਾਣ ਨੂੰ ਆਹ ਰਸਤਾ ਨੂੰ ਜਿਹੜਾ ਉਹ ਜਾਣਾ ਪਊਗਾ। ਤੇ ਤੁਸੀਂ ਆਹ ਰਾਹ ਦੇਖੋ ਵੀ ਕਿਵੇਂ ਦਾ ਆ, ਬਿਲਕੁਲ ਪਹਾੜ ਆ ਜਿਹੜਾ ਉੱਪਰ ਆਇਆ ਹੋਇਆ ਸੜਕ ਤੇ, ਬਿਲਕੁਲ ਉੱਪਰ। ਤੇ ਉੱਪਰੋਂ ਐਂ ਲੱਗਦਾ ਵੀ ਹੁਣ ਪੱਥਰ ਗਿਰਨਗੇ। ਬਹੁਤ ਸੋਹਣਾ ਨਜ਼ਾਰਾ ਬਣਦਾ ਇੱਥੋਂ ਵੀ। ਤੇ ਇੱਧਰ ਨਾਲੇ ਸਾਰੀ ਆ ਗੋਬਿੰਦ ਸਾਗਰ ਝੀਲ ਸਾਰੀ ਹੈ ਨਾ। ਤੇ ਚੱਲਦੇ ਆ, ਇਹ ਸਾਰਾ ਵਨ ਵੇ ਰਸਤਾ। ਇੱਥੇ ਹੁਣ ਥੱਲੇ ਨੂੰ ਜਾਣ ਵਾਲੀ, ਮਤਲਬ ਉਤਰਨ ਵਾਲੀ ਜਾਣਗੇ, ਤੇ ਜੇ ਕਿਸੇ ਨੇ ਉੱਪਰ ਨੂੰ ਜਾਣਾ ਉਹ ਦੂਸਰੇ ਰਾਹ ਜਿਹੜੇ ਰਾਹ ਆਪਾਂ ਆਏ ਸੀ। ਚੱਲੀਏ ਵੀ ਨੋਨੇ। ਤੇ ਇੱਥੋਂ ਗੁਰੂ ਕਾ ਲਾਹੌਰ ਦੀ ਜਿਹੜੀ ਦੂਰੀ ਉਹ 7.5 ਕਿਲੋਮੀਟਰ ਰਹਿ ਗਈ। ਤੇ 7.5 ਕਿਲੋਮੀਟਰ ਤੇ ਗੁਰੂ ਕਾ ਲਾਹੌਰ ਜਿਹੜੇ ਹੋਣਗੇ। ਤੇ ਨੈਣਾਂ ਦੇਵੀ ਤੋਂ ਥੋੜਾ ਜਿਹਾ ਥੱਲੇ ਉਤਰ ਕੇ ਰਸਤਾ ਮੁੜਦਾ ਗੁਰੂ ਕਾ ਲਾਹੌਰ ਨੂੰ, ਇਹ ਨਹਿਰ ਦੇ ਨਾਲ ਨਾਲ। ਇੱਧਰ ਆਹ ਨਹਿਰ ਚੱਲ ਰਹੀ ਆ, ਤੇ ਨਹਿਰ ਦੇ ਨਾਲ ਨਾਲ ਜਿਹੜਾ ਇਹ ਰਸਤਾ, ਜ਼ਿਆਦਾ ਕੋਈ ਆਵਾਜਾਈ ਨਹੀਂ ਹੈਗੀ ਇਹ ਰਾਹ ਤੇ। ਤੇ ਜੇ ਮੰਨ ਲਓ ਤੁਸੀਂ ਇੱਧਰ ਆਉਂਦੇ ਹੋ, ਜੇ ਕੋਈ ਵੀਡੀਓ ਦੇਖਦਾ ਨਾ ਜ਼ਿਆਦਾ, ਮਤਲਬ ਜੇ ਕੋਈ ਹਨੇਰਾ ਹੁੰਦਾ ਕਿਸੇ ਨੂੰ ਤਾਂ ਸੁੰਨਾ ਜਿਹਾ ਰਸਤਾ, ਦਿਨ ਖੜੇ ਖੜੇ ਬੰਦਾ ਜਾਵੇ ਤਾਂ ਇੱਧਰ ਦਾ ਵਧੀਆ ਗੱਲ ਆ। ਆ ਨਾਲ ਨਾਲ ਨਹਿਰ ਵਗਦੀ ਆ। ਤਕਰੀਬਨ 10 ਕੁ ਮਿੰਟਾਂ ਦਾ ਆਪਣਾ ਜਿਹੜਾ 10-15 ਮਿੰਟਾਂ ਦਾ ਰਾਹ ਰਹਿ ਗਿਆ। ਤੇ ਜਿਹੜਾ ਰੋਡ ਜਾਂਦਾ ਗੁਰੂ ਕੇ ਲਾਹੌਰ ਨੂੰ, ਤੇ ਇਹਦੇ ਤੇ ਵੀ ਥੋੜ੍ਹੀਆਂ ਜਿਹੀਆਂ ਚੜ੍ਹਾਈਆਂ ਪੈਂਦੀਆਂ ਨੇ, ਇੰਨੀਆਂ ਜ਼ਿਆਦਾ ਨਹੀਂ ਹੈਗੀਆਂ, ਪਰ ਚੜ੍ਹਾਈਆਂ ਥੋੜ੍ਹੀਆਂ ਥੋੜ੍ਹੀਆਂ ਨੇ। ਤੇ ਸਾਹਮਣੇ ਜਿਹੜਾ ਪਹਾੜ ਦੇਖ ਰਹੇ ਹੋ ਨਾ ਤੁਸੀਂ, ਇਸ ਪਹਾੜ ਤੇ ਹੀ ਨੈਣਾਂ ਦੇਵੀ ਆ। ਇੱਥੋਂ ਹੀ ਆਪਾਂ ਆਏ ਆ, ਆਹ ਸਾਹਮਣੇ ਵਾਲੇ ਪਹਾੜ ਤੇ, ਟੌਪ ਤੇ। ਤੇ ਇੱਥੇ ਨੈਣਾਂ ਦੇਵੀ ਜੀ ਦਾ ਮੰਦਿਰ ਆ ਜਿਹੜਾ। ਤੇ ਆਹ ਰੋਡ ਜਿਹੜਾ ਬਹੁਤ ਸੋਹਣਾ, ਬਹੁਤ ਸੋਹਣਾ ਰਾਹ, ਆਲੇ ਦੁਆਲੇ ਹਰਿਆਲੀ ਓ ਹਰਿਆਲੀ ਆ, ਜਿਹੜਾ ਗੁਰੂ ਕਾ ਲਾਹੌਰ ਨੂੰ ਰਸਤਾ ਜਾਂਦਾ। ਤੇ ਬਾਕੀ ਇੱਥੇ ਆਲੇ ਦੁਆਲੇ ਕੋਈ ਆਹ ਪਿੰਡ ਆ ਹਨਾ, ਤੇ ਸਾਰੀ ਆਲੇ ਦੁਆਲੇ ਬਸੋਂ ਹੈ। ਤੇ ਵਧੀਆ ਰੋਡ ਬਣਿਆ ਹੋਇਆ, ਰੋਡ ਬਹੁਤ ਸਾਫ਼ ਬਣਿਆ ਹੋਇਆ ਜਿਹੜਾ ਗੁਰਦੁਆਰਾ ਗੁਰੂ ਕਾ ਲਾਹੌਰ ਸਾਹਿਬ ਨੂੰ ਜਾਂਦਾ। ਤਕਰੀਬਨ 3 3.5 ਕਿਲੋਮੀਟਰ ਗੁਰਦੁਆਰਾ ਸਾਹਿਬ ਰਹਿ ਗਏ ਇੱਥੋਂ ਗੁਰੂ ਕਾ ਲਾਹੌਰ। ਤੇ ਪੈਟਰੋਲ ਪੰਪ ਵੀ ਆਉਂਦਾ ਇੱਥੇ ਇੱਕ, ਇੰਡੀਅਨ ਆਇਲ ਦਾ ਲੱਗਿਆ ਹੋਇਆ। ਜੇ ਇੱਧਰ ਨੂੰ ਆਉਂਦੇ ਹੋ ਤੁਸੀਂ ਤਾਂ ਰਸਤੇ ਦੇ ਵਿੱਚ ਪੈਟਰੋਲ ਪੰਪ ਹੈਗਾ। ਜੇ ਤੁਸੀਂ ਅਨੰਦਪੁਰ ਸਾਹਿਬ ਤੋਂ ਨਹੀਂ ਤੇਲ ਪਵਾਇਆ ਤਾਂ ਇੱਥੋਂ ਤੁਹਾਨੂੰ ਪੈਟਰੋਲ ਪੰਪ ਮਿਲ ਜੂ ਗੁਰੂ ਕਾ ਲਾਹੌਰ ਦੇ ਨੇੜੇ। ਤੇ ਸਾਹਮਣੇ ਦਾ ਨਜ਼ਾਰਾ ਤੁਸੀਂ ਦੇਖੋ, ਬਹੁਤ ਸੋਹਣਾ ਨਜ਼ਾਰਾ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੁਰੂ ਕਾ ਲਾਹੌਰ ਸਾਹਿਬ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਪਹੁੰਚਦੇ ਹਾਂ। ਤੇ ਅੱਜ ਦਾ ਆਪਾਂ ਇੱਥੇ ਸਟੇ ਕਰਾਂਗੇ, ਅੱਜ ਦੀ ਰਾਤ ਆਪਾਂ ਇੱਥੇ ਹੀ ਰੁਕਾਂਗੇ ਤੇ ਰਿਹਾਇਸ਼ ਦੇ ਪ੍ਰਬੰਧ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ। ਤੇ ਸਾਹਮਣੇ ਨੇ ਗੁਰਦੁਆਰਾ ਗੁਰੂ ਕਾ ਲਾਹੌਰ ਸਾਹਿਬ।
ਗੁਰਦੁਆਰਾ ਗੁਰੂ ਕਾ ਲਾਹੌਰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਮਾਤਾ ਨੈਣਾਂ ਦੇਵੀ ਜੀ ਦੇ ਮੰਦਿਰ ਦੇ, ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਕੱਲ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਗੁਰੂ ਕਾ ਲਾਹੌਰ ਸਾਹਿਬ ਦੇ। ਸੋ ਅੱਜ ਦੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।